ਆਹ ਦਿਨਾਂ 'ਚ ਜੇ ਆਪਾਂ ਘਰ ਦੀਆਂ ਬਾਜ਼ੀਆਂ ਲਾਉਂਦੇ ਨਾ ਬਈ, ਜਿਹੜਾ ਮੈਂ ਪਾਣੀ ਹੁਣ ਦੱਸਿਆ ਤੁਹਾਨੂੰ ਚਾਰ ਪੰਜ ਚੀਜ਼ਾਂ ਦਾ, ਜਿੱਦਾਂ ਮੇਥੇ, ਅਜਵੈਣ, ਠੀਕ ਆ। ਫ੍ਰੀ ਦੀ ਚੀਜ਼ ਨੂੰ ਕੋਈ ਕਦਰ ਨਹੀਂ ਕਰਦਾ ਹੁੰਦਾ ਬਾਈ, ਜਿੰਨੀ ਮਰਜ਼ੀ ਚੰਗੀ ਦੇ ਲਓ। ਮੈਂ ਸਾਰੇ ਨਹੀਂ ਕਹਿੰਦਾ ਵੀ ਪੰਜਾਹ ਤੋਂ ਸੱਠ ਪਰਸੈਂਟ ਬੰਦੇ ਇੱਦਾਂ ਦੇ ਬੈਠੇ ਆ ਜਿਹੜੇ ਕਦਰ ਨਹੀਂ ਕਰਦੇ ਬਾਈ। ਜਿੱਦਾਂ ਛੋਟੇ ਛੋਟੇ ਬੱਚੇ ਹੁੰਦੇ ਆ, ਠੀਕ ਆ, ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ ਦੇ ਤੁਸੀਂ ਬਿਠਾ ਸਕਦੇ ਆ ਇਹਦੇ ਉੱਤੇ। ਉਹ ਗਏ ਅੰਦਰ ਬਾਈ। ਜਦੋਂ ਆਪਾਂ ਕੱਚਾ Kabutar ਕੱਢੀਦਾ ਨਾ, ਦੇਖੋ ਚਰਬੀ ਆ ਜਿਹੜੇ ਦਾ ਮੂੰਹ ਪੱਟਦੇ ਆ ਨਾ, ਇਹ ਉਹੋ ਹੀ ਚੱਕਰ ਹੁੰਦਾ। ਜਿੱਦਾਂ ਹੁਣ ਆਹ ਕਬੂਤਰੀਆਂ ਨੇ ਧੁੱਪ ਦੇਖੀ ਹੋਈ ਬਹੁਤ, ਇਹਨਾਂ ਨੂੰ ਕੋਈ ਚੱਕਰ। ਬਾਬਿਓ, ਬਾਬੇ ਦੀ ਕਿਰਪਾ ਨਾਲ ਬੱਚੇ ਨੇ ਕੱਲ੍ਹ ਵੀ ਦਾਣਾ ਆਪ ਹੀ ਖਾਧਾ ਤੇ ਅੱਜ ਵੀ ਦਾਣਾ ਇਹਨੇ ਆਪ ਹੀ ਖਾਣ ਡਿਆ ਹੁਣ, ਠੀਕ ਆ। ਪ੍ਰੋਪਰ ਦਾਣਾ ਖਾਂਦਾ, ਕੱਲ੍ਹ ਵੀ ਢਿੱਡ ਭਰ ਕੇ ਖਾਧਾ ਸੀ ਇਹਨੇ ਤੇ ਅੱਜ ਵੀ ਹਨਾ ਹੁਣ ਖਾਣ ਡਿਆ। ਦੇਖੋ ਖਾ ਲੈਣਾ ਇਹਨੇ, ਆਦਤ ਪੈ ਜੂਗੀ। ਤੇ Kabutar ਵੀ ਹੁੰਦਾ ਚੁੰਝਾ ਉਹ ਵੀ ਲੱਗ ਪਿਆ ਮਾਰਨ। ਜਿੰਨੀਆਂ ਚੁੰਝਾਂ ਮਾਰਨਗੇ ਬਾਈ ਉਨੀ ਜਲਦੀ ਸਹੀ ਹੋਣਗੇ ਇਹ। ਬਹੁਤ ਸੋਹਣਾ ਦਾਣਾ ਚੱਕਦਾ ਪਿਆ ਬੱਚਾ ਹੁਣ, ਆਪੇ ਚੱਕੀ ਜਾਂਦਾ। ਜਿੰਨਾ ਇੱਦਾਂ ਦਾਣਾ ਖਾਣ ਦੀ ਕੋਸ਼ਿਸ਼ ਕਰੇ ਕਰੂਗੇ ਨਾ, ਉਨੀ ਜਲਦੀ ਇਹ ਬੱਚੇ ਸਹੀ ਹੋਣੇ ਬਾਈ, ਠੀਕ ਆ। ਹੱਥੀਂ ਜੇ ਇਹਨਾਂ ਨੂੰ ਆਪਾਂ ਦਾਣਾ ਦਿੰਦੇ ਰਹੇ, ਇਹ ਹੱਥੀਂ ਨਹੀਂ ਸਹੀ ਰਹਿਣੇ, ਹੁਣੇ ਹੀ ਨਹੀਂ ਸਹੀ ਭਾਈ। ਦੋ ਸਾਲ ਬਚਾ ਲਈਏ ਇਹਨਾਂ ਨੂੰ ਆਪ ਦਾਣਾ ਦੇ ਦੇ ਕੇ। ਇਹ ਆਪ ਜਿੰਨੀ ਇਹਨਾਂ ਦੀ ਨਾੜਾਂ ਦੀ ਐਕਸਰਸਾਈਜ਼ ਹੋਊਗੀ ਨਾ, ਮੂੰਹ ਖੋਲ੍ਹ ਖੋਲ੍ਹ ਕੇ ਆਪ ਦਾਣਾ ਖਾਣਗੇ, ਓਨਾ ਫਿੱਟ ਹੋਣਗੇ। ਹੁਣ ਬੱਚੇ ਨੇ ਕੱਲ੍ਹ ਖਾਧਾ ਦਾਣਾ ਤੇ ਅੱਜ ਬੱਚੇ 'ਚ ਬਹੁਤ ਪਰਸੈਂਟ ਰਿਕਵਰੀ ਆ ਨਾ। ਉਹ Kabutar ਲੈਂਦਾ ਸੀ ਝੂਟੇ ਜੇ, ਹੋ ਜੂ ਸੈੱਟ ਉਹਦਾ ਆਪਣਾ, ਮਤਲਬ ਗੁੜਕਣ ਲੱਗ ਪਿਆ, ਇਹਨੂੰ ਇਹਨੂੰ ਮਾਰਨ ਪੈਂਦਾ ਬੱਚੇ ਨੂੰ। ਬਹੁਤ ਸੈੱਟ ਹੋ ਗਿਆ ਬਹੁਤ ਹੱਦ ਤੱਕ। ਹੁਣ ਤੁਰਨ ਵੀ ਸਿੱਧਾ ਲੱਗ ਪਿਆ ਮਾੜਾ ਮਾੜਾ, ਨਹੀਂ ਤਾਂ ਪਹਿਲਾਂ ਤਾਂ Kabutar ਤੁਰਦਾ ਹੀ ਨਹੀਂ ਸੀ ਇਹ, ਗੋਲ ਗੋਲ ਡਿੱਗ ਜਾਂਦਾ ਸੀ ਪਿੱਛੇ ਨੂੰ। ਹੋ ਜਾਊਗਾ, ਬਾਬੇ ਦੀ ਕਿਰਪਾ ਹੋ ਜਾਣੀ ਹੈ। Kabutar ਆਪਣਾ ਡੱਬੇ ਦਾ ਪਿਓ ਆ ਇਹ, ਤੇ ਇਹਦਾ ਪਿਓ ਮਰ ਗਿਆ ਸੀ ਜਿਹੜਾ ਇਹਦਾ ਸੀਗਾ ਪਿਓ, ਤੇ ਇਹਦੀ ਮਾਂ ਪਈ ਆ। ਤੇ ਉੱਦਾਂ ਦਾ ਦਾਦਾ ਵੀ ਪਿਆ ਵੈਸੇ ਤਾਂ ਇਸ Kabutar ਦਾ, ਪਰ ਆਪਾਂ ਨੂੰ ਇਹ ਚਾਹੀਦਾ ਨਾ ਜੋ ਇਹਦਾ ਪਿਓ ਸੀ ਉਹ ਵਾਲੀ ਚੀਜ਼ ਸੀ ਉਹ, ਕਿਉਂਕਿ ਪ- ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੋ ਜਾਊਗਾ ਸੈੱਟ ਇਹ, ਇਹ ਹਜੇ ਝੂਟੇ ਢੋਲੇ ਜੇ ਖਾਂਦਾ, ਉਹ ਸਹੀ ਆ ਬੱਚਾ ਆਪਣਾ। ਆਹ ਤਾਂ ਓਕੇ ਦਾਣਾ ਖਾਂਦਾ ਪੂਰਾ ਹੋਣਾ ਆ, ਰੱਜ ਕੇ ਦਾਣਾ ਖਾਧਾ ਇਹਨੇ ਰਾਤੀ ਵੀ ਤੇ ਹੁਣ ਵੀ ਖਾਣ ਡਿਆ ਆ। ਇਹਦਾ ਤਿੰਨ ਕੁ ਚੁੰਝਾ ਮਾਰਦਾ, ਦੋ ਦੋ ਦਾਣੇ ਚੱਕ ਲੈਂਦਾ, ਇੱਕ ਇੱਕ ਮਿਸ ਜਾਂਦੀ ਚੁੰਝ ਉਹਦੀ। ਲੱਗ ਜੂਗਾ ਹੁਣ ਹਨਾ, ਬਹੁਤ ਹੱਦ ਤੱਕ ਲੱਗ ਜਾਣਾ। ਖੁੱਲੀਆਂ ਛੱਡੀਆਂ ਆ, ਤੁਰਨ ਫਿਰਨ ਇਹ ਵੀ ਹਨਾ ਵਧੀਆ ਬਣਦੀਆਂ ਫਿਰ ਤਾਂ। ਤੇ ਹੁਣ ਜਿਹੜੀਆਂ ਟੇਢੀਆਂ ਟੁੱਡੀਆਂ ਹੋ ਕੇ ਡਿੱਗਦੀਆਂ ਡੁੱਗਦੀਆਂ ਸੀ, ਉਹ ਸੈੱਟ ਆ ਹੁਣ। ਆਹ ਕਬੂਤਰੀ ਰੱਤੀ ਆ ਇਹ ਆਹ ਵਾਲੀ, ਇਹ ਤਾਂ ਬਾਈ ਇਹਦੇ ਕੋਲ ਜਾਂਦੇ ਸੀ ਤੇ ਧੌਣ ਥੱਲੇ ਦਾ ਮੋੜ ਕੇ ਤੇ ਪੁੱਠੀ ਹੋ ਜਾਂਦੀ ਸੀ, ਠੀਕ ਆ। ਅੱਜ ਹੈਗਾ ਇਹ 'ਚ ਕੋਈ ਨੱਬੇ ਕੁ ਪਰਸੈਂਟ ਇਹਨਾਂ 'ਚ ਫਰਕ ਹੋ ਗਿਆ ਕਬੂਤਰਾਂ 'ਚ। ਲਓ ਵੀ ਬਾਬਿਓ, ਜਾਲ ਫਿੱਟ ਕਰ ਦਿੱਤਾ, ਠੀਕ ਹੈ, ਚੰਗੀ ਤਰ੍ਹਾਂ। ਤੇ ਮੋਟੂ ਤੇ ਲਾਲ ਚੀਨਾ ਛੱਡਣ ਲੱਗੇ ਆ ਤੇ ਘਾਟਣ ਲੱਗੇ ਆ ਜਾਲ ਦਾ ਅੱਜ। ਉਹਦਾ ਤਾਂ ਪਹਿਲਾਂ ਵਿੱਚ ਛੱਡੇ ਹੋਏ ਆ, ਮਤਲਬ ਫਿੱਟ ਜਿੱਦਾਂ ਹੁਣ ਐਤਕੀ ਜਿਹੜਾ ਪਹਿਲੀ ਵਾਰੀ ਕੀਤਾ ਨਾ ਅੱਜ, ਆਹ ਸੀਜ਼ਨ ਦਾ ਪਹਿਲਾਂ ਪਹਿਲੀ ਵਾਰੀ ਛੱਡਣ ਲੱਗੇ ਇਹਦੇ ਵਿੱਚ ਬੱਚੇ, ਤੇ ਛੱਡਦੇ ਆ ਨਾ। ਲੈ ਇਹ ਅੰਦਰ ਨੂੰ ਤੁਰੇ ਆ। ਓਏ ਮੋਟੂ, ਚਲੋ ਬਾਹਰ।
ਤਾਂ ਇਸ ਤਰੀਕੇ ਨਾਲ ਬਾਬਾ ਹੁਣ ਇੱਥੇ ਬੱਚੇ ਬਿਠਾਇਆ ਕਰਾਂਗੇ ਆਪਾਂ, ਠੀਕ ਆ। ਐਦਾਂ ਲਾਉਣੇ ਸੌਖੇ ਆ ਬਾਈ ਟਾਂਗੀਆਂ ਤੇ, ਹਨਾ। ਤੇ ਇਹਨਾਂ ਨੇ ਤੇ ਉਪਰਾ ਉਪਰਾ ਨਹੀਂ ਕੀਤਾ, ਰੰਗ ਚੇਂਜ ਵੀ ਹੋਇਆ ਇਹਦਾ, ਤੇ ਉਪਰਾ ਉਪਰਾ ਬਣਾਇਆ ਨਹੀਂ, ਤੇ ਨਾਲੇ ਆਪਾਂ ਸੇਮ ਹੀ ਬਣਾ ਲਿਆ ਨਾ, ਥੋੜਾ ਜਿਹਾ ਰੰਗ ਚਲੋ ਗੂੜਾ ਹੋ ਗਿਆ, ਪਹਿਲਾਂ ਫਿੱਕਾ ਸੀਗਾ। ਤੇ ਹੁਣ ਇੱਥੇ ਬੱਚੇ ਛੱਡਿਆ ਕਰਾਂਗੇ ਡੇਲੀ, ਇੱਥੇ ਲੱਗਣੇ ਸੌਖੇ ਆ ਬੱਚੇ, ਹੁਣ ਵਧੀਆ ਤਰੀਕੇ ਨਾਲ ਜਲਦੀ ਬੱਚੇ ਲੱਗ ਜਾਣਗੇ। ਆਹ ਤਰੀਕਾ ਸਭ ਤੋਂ ਵਧੀਆ ਬਾਈ, ਜਾਲ ਲਾ ਕੇ ਬੱਚੇ ਛਤਰੀ ਤੇ ਲਾਉਣ ਦਾ, ਦਿਨਾਂ 'ਚ ਹੀ ਲੱਗ ਜਾਂਦੇ ਬੱਚੇ, ਹਨਾ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਕੱਲ ਥੋੜੇ ਜਿਹੇ ਕਲਿੱਪ ਬਣਾਏ, ਤੁਸੀਂ ਦੇਖ ਲਿਓ, ਹਨਾ। ਕੱਲ ਗੁਰੂ ਘਰ ਤੁਹਾਨੂੰ ਪਤਾ ਐਤਵਾਰ ਆਪਾਂ ਜਾਈਦਾ, ਉਦੋਂ ਟਾਈਮ ਨਹੀਂ ਲੱਗਦਾ, ਹਨਾ। ਤੇ ਫਿਰ ਉਦੋਂ ਫਿਰ ਸੋਚੀਦਾ ਵੀ ਨਹੀਂ ਕਿ ਕੋਈ ਕੰਮ ਵੀ ਕਰਨਾ, ਹਨਾ। ਉਦੋਂ ਫ੍ਰੀ ਹੋਈਦਾ ਵੀ ਉਦੋਂ ਬਸ ਗੁਰੂ ਘਰ ਲਈ ਬਸ ਟਾਈਮ ਕੱਢੀਦਾ, ਹਨਾ। ਤੇ ਅੱਜ ਕਰਦੇ ਆ ਬਾਬੇ ਆਹ ਗੱਲਾਂ ਬਾਤਾਂ, ਤੇ ਬੱਚੇ ਲਾਉਂਦੇ ਆ ਢਾਂਗੀ ਤੇ। ਟਾਈਮ ਸਾਢੇ ਕੁ ਬਾਰਾਂ ਦਾ ਹੋ ਗਿਆ, ਹਨਾ। ਘੰਟਾ ਕੁ ਛੱਡ ਦਿੰਦੇ ਆ ਬੱਚੇ, ਧੁੱਪ ਬਹੁਤ ਸੋਹਣੀ ਲੱਗੀ ਆ, ਤੇ ਨਾਲੇ ਖੁੱਲ ਜਾਣਗੇ ਬੱਚੇ ਤੇ ਘੜੀ ਬਹਿ ਵੀ ਜਾਣਗੇ ਛਤਰੀ ਤੇ, ਹਨਾ। ਇੱਕ ਹੀ ਛਤਰੀ ਸੀਤੀ ਹਜੇ ਮੈਂ, ਉਹਦਾ ਬਣ ਗਈਆਂ ਛਤਰੀਆਂ ਦੋ ਤਿੰਨ, ਤਿੰਨ ਬਣ ਗਈਆਂ, ਪਰ ਲਾਈ ਛਤਰੀ ਤੇ ਹਜੇ ਇੱਕੋ ਹੀ ਚਾੜੀ ਆ, ਤੇ ਇੱਕ ਦੋ ਹੋਰ ਲਾ ਲੈਂਦੇ ਆ, ਕੋਈ ਚੱਕਰ ਨਹੀਂ, ਅੱਜ ਇਹ ਵੀਡੀਓ 'ਚ ਕਰਾਂਗੇ। ਬਾਬਿਓ ਆ ਜਾਲ ਜੂਲ ਮੈਂ ਸਾਰਾ ਫਿੱਟ ਕਰ ਦਿੱਤਾ ਸੀ, ਠੀਕ ਆ। ਤੇ ਆ ਥੱਲੇ ਵੀ ਗੱਟੀਆਂ ਗੁੱਟੀਆਂ ਲਾ ਕੇ ਤੇ ਆਹ ਲਾਉਂਦੇ ਆ ਹੁਣ ਛਤਰੀ ਬਾਬਿਓ, ਠੀਕ ਆ। ਮੈਂ ਉਦਾਂ ਹੀ ਮਤਲਬ ਟਾਂਕੇ ਜਿਹੇ ਲਾਏ ਤਾਂ ਦੋ ਦੋ ਤਿੰਨ ਤਿੰਨ, ਹਨਾ, ਕਿਉਂਕਿ ਟਾਂਗੀਆਂ ਨਵੀਆਂ ਲੈ ਕੇ ਆਉਣੀਆਂ ਬਾਈ। ਇਹ ਟਾਂਗੀਆਂ ਬੀਂਗੇ ਟੇਡੀਆਂ ਜਿਹੀਆਂ ਹੋ ਗਈਆਂ ਡਿੱਗ ਡੁੱਕ ਕੇ ਨਾ, ਹੁਣ ਹਨੇਰੀ ਨੂਰੀ ਜਿੱਦਾਂ ਚੱਲਦੀ ਰਹੀ ਉਦੋਂ ਵੀ ਬਹੁਤ ਪੁਰਾਣੀਆਂ ਹੋ ਗਈਆਂ ਬਾਈ ਟਾਂਗੀਆਂ, ਹਨਾ।
ਤੇ ਉਹਦਾ ਵੀ
ਤੇ ਰੰਗ ਰੂੰਗ ਤਾਂ ਬਾਹਲਾ ਵਧੀਆ ਕੱਪੜੇ ਦਾ, ਹਨਾ, ਚਮਕਦਾ ਵੀ ਬਹੁਤ ਹੈ। ਤੇ ਲਓ ਬੱਚੇ ਛੱਡੀਏ, ਦੇਖਦੇ ਆ ਕੀ ਸਮਾਚਾਰ ਆ ਬੱਚਿਆਂ ਦਾ। ਬੱਚੇ ਵੱਡੇ ਹੋ ਗਏ ਆ, ਦੇਖੋ ਚੜ੍ਹਦੇ ਕਿ ਨਹੀਂ ਟਾਂਗੀ, ਚੜ੍ਹਨਗੇ ਤੇ ਸਹੀ, ਵਿੱਚ ਨਾਲ ਲੱਗੇ ਟਾਂਗੀ ਤੇ ਛੱਡ ਦਾਂਗੇ ਨਾ ਥੋੜੇ ਜਿਹੇ ਬੱਚੇ। ਬੱਚੇ ਆ ਗਏ ਫੜਨ, ਇੱਕ ਤੇ ਆਹ ਰੱਤਾ ਬੱਚਾ ਫੜਦੇ ਆ, ਇਹਨੂੰ ਵੀ ਛੱਡਦੇ ਟਾਂਗੀ, ਹਨਾ। ਇਹ ਬਹੁਤ ਵੱਡੇ ਹੋ ਗਏ ਆ ਬੱਚੇ। ਆਹ ਚੱਕਰ ਪੈਂਦਾ ਬਾਈ ਵੱਡੇ ਬੱਚੇ ਹੋਇਆਂ ਦਾ, ਹਨਾ। ਤੇ ਟਾਂਗੀ ਨੂੰ ਨਹੀਂ ਆਉਂਦੇ ਪਏ, ਆ ਜਾਣਗੇ। ਹੁਣ ਮੈਂ ਦੋ ਚਾਰ Kabutar ਹੋਰ ਛੱਡਦਾ ਤੇ ਫਿਰ ਥੱਲੇ ਛੇੜਦਾ ਇਹਨਾਂ ਨੂੰ ਜਾ ਕੇ। ਹਜੇ ਤਾਂ ਕੰਧਾਂ ਕੁੰਧਾਂ ਜੀ ਵੱਜੀ ਜਾਂਦੇ ਆ, ਤੇ ਉਹਦਾ ਵੀ ਚਰਬੀ ਚੁਰਬੀ ਪਈ ਆ ਇਹਨਾਂ ਦੇ, ਕੋਈ ਨਹੀਂ ਬਹਿ ਜਾਣਗੇ ਜਾ ਕੇ। ਇਹ ਇਹ ਇਹਨਾਂ 'ਚ ਇਹ ਆ ਬਾਈ ਲਾਉਣੇ ਸੌਖੇ ਆ, ਬੱਚੇ ਗਵਾਚਦੇ ਨਹੀਂ ਫਿਰ, ਹਨਾ। ਲਾ ਕੇ ਢਾਂਗੀ ਨੂੰ ਆਪੀ ਜਾਂਦੇ ਆ, ਹੋਰ ਨਹੀਂ ਦੋ ਚੌ ਮਿੰਟਾਂ ਨੂੰ ਬਹਿ ਜਾਣਾ ਇਹਨਾਂ ਨੇ, ਤੇ ਬਹਿਣਾ ਤਾਂ ਪੈਣਾ ਹੀ ਆ। ਤੇ ਬਸ ਦਸ ਕੁ ਦਿਨ ਬਹਿ ਕੇ ਤੇ ਨੇ ਢਾਂਗੀ ਲੱਗ ਜਾਣਾ। ਇੱਥੇ ਬੱਚੇ ਛੱਡਦੇ ਆ, ਫਿਰ ਮੈਂ ਥੱਲੇ ਛੇੜਦਾ ਜਾ ਕੇ, ਹਨਾ। ਹਜੇ ਤਾਂ ਹੰਬ ਹੰਬ ਕੇ ਡਿੱਗਦੇ ਆ, ਖਰਾਕ ਖਰੂਕ ਪਈ ਆ ਤੇ ਉਹਦੇ ਕਰਕੇ ਮਾੜਾ ਮੋਟਾ ਵੀ, ਹਨਾ। ਤੇ ਹਜੇ ਧੁੱਪ ਹੈਗੀ ਆ, ਗਰਮੀ ਵਾਧੂ ਆ। ਲਿਆਓ ਇੱਕ ਦੋ, ਹਨਾ, ਲੱਗੀਆਂ ਢਾਂਗੀ ਤੇ ਛੱਡ ਦਿੰਨੇ ਮਾਦੀਆਂ। ਬਾਬਿਓ ਬੱਚੇ ਢਾਂਗੀ ਤੇ ਬਹਿਣੇ ਸ਼ੁਰੂ ਹੋ ਗਏ ਆ, ਤੇ ਇਹ ਮੈਂ ਵੱਡੀਆਂ ਕਬੂਤਰੀਆਂ ਜਿਹੜੀਆਂ ਲੱਗੀਆਂ ਲੁੱਗੀਆਂ ਢਾਂਗੀ ਉਹ ਛੱਡੇ, ਹਨਾ। ਤੇ ਇਹਨਾਂ ਨੂੰ ਮੈਂ ਛੇੜਦਾ, ਹੰਬ ਵਾਲੇ ਗਏ, ਹਨਾ, ਫੜ ਕੇ ਉੱਤੇ ਬਿਠਾ ਦਿੰਨੇ ਆ ਇੱਕ ਇੱਕ ਵਾਰੀ, ਤੇ ਫਿਰ ਲੱਗੂਗੇ ਢਾਂਗੀ ਤੇ ਇਹ।
ਬਾਈ ਇੱਕ ਵਾਰੀ ਬਹਿ ਕੇ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਇਹਦੇ ਉੱਤੇ ਹੀ ਬਹਿਣਾ ਆ, ਬਸ ਗਿੱਝ ਜਾਣਾ ਇਹਨਾਂ ਨੇ। ਤੇ ਛੋਟੇ ਹੀ ਆ ਬੱਚੇ, ਉਹ ਬੱਚੇ ਤੇ ਜ਼ਹਿਰਬਾ ਜਿਹਾ ਹੋਇਆ ਮੈਂ ਹੁਣ ਦੇਖਿਆ ਹਨਾ, ਤੇ ਮੈਂ ਕਿਹਾ ਝੜ ਝੁੜ ਗਿਆ ਆ, ਪਰ ਅਜੇ ਪੈਰਾਂ ਤੇ ਵੀ ਹੈਗਾ ਮਾੜਾ ਮਾੜਾ। ਉਹਨੂੰ ਮੈਂ ਚੱਕ ਕੇ ਛਾਵੇਂ ਪਾਉਣਾ, ਧੁੱਪ ਨਹੀਂ ਜਰੀ ਜਾਂਦੀ ਉਹਦੇ ਕੋਲ, ਲੱਤ ਚੱਕ ਕੇ ਬੈਠਾ ਉਹਨਾਂ ਬਿਮਾਰ ਹੋ ਜੇ ਹਨਾ। ਇਹਨੂੰ ਅੰਦਰ ਰੱਖਦੇ ਆ ਚੱਕ ਕੇ, ਧੁੱਪੇ ਨਾ ਪਾਓ ਬਾਈ। ਜਿਨ੍ਹਾਂ ਕਬੂਤਰਾਂ ਨੂੰ ਜ਼ਹਿਰਬਾ ਹੋਇਆ ਉਹ ਕਦੀ ਧੁੱਪੇ ਨਹੀਂ ਪਾਉਣੇ, ਉਹਨਾਂ ਬਹੁਤ ਜ਼ਿਆਦਾ ਹੁੰਦਾ ਫਿਰ ਧੁੱਪ ਨਾਲ ਹੋਰ ਗਾਂਹ ਵੱਧਦਾ ਫਿਰ। ਭੌਂਕੇ ਦਾ ਜ਼ਰੂਰ ਆ, ਦੋ ਵਾਰੀ ਡੰਡਾ ਡੁੰਡਾ ਪਿਆ, ਮਤਲਬ ਛੇੜੇ ਹੀ ਆ ਇੱਧਰੋਂ ਉੱਧਰੋਂ, ਆਪਾਂ ਡੰਡਾ ਹੀ ਕਹੀਦਾ ਇਹਨਾਂ ਨੂੰ ਜੋ ਮਾੜਾ ਮੋਟਾ ਤੰਗ ਕਰੀਏ ਇਹਨਾਂ ਨੂੰ। ਤੇ ਬਹਿ ਗਏ ਹਨਾ, ਸਾਰੇ ਬੱਚੇ ਬਹਿ ਗਏ ਆ, ਬੈਠੇ ਪੂਰੇ ਜ਼ੋਰ ਨਾਲ ਹੀ ਆ। ਇੱਕ ਵਾਰੀ ਕੰਧਾ ਕੁੰਧਾ ਜੇ ਵੱਜ ਗਈ, ਠੀਕ ਆ, ਉਹ ਉੱਥੋਂ ਤਾਰ ਟੁੱਟ ਗਈ ਉੱਤੋਂ, ਲਮਕਦੇ ਸੀ ਨਾ ਉੱਥੋਂ, ਹੁਣ ਬੱਚਾ ਨਾ ਕੋਈ ਨਿਕਲ ਜੇ, ਤੇ ਉੱਥੇ ਗੱਠ ਦਿੰਦੇ ਉਹਨੂੰ ਮਾੜੀ ਮੋਟੀ ਰੱਸੀਆਂ ਜਿਹੀਆਂ ਨੂੰ, ਉਹਨਾਂ ਨੂੰ ਗੱਠ ਮਾਰ ਦਾਂਗੇ। ਤੇ ਗਰਮੀ ਵਾਲਾ ਤਾਂ ਸਿਰਾ ਲੱਗਾ ਬਾਬੇ, ਉਹ ਮਿੰਟ ਨਹੀਂ ਖਲੋ ਹੁੰਦਾ ਪਿਆ। ਚੱਲ ਉੱਤੇ, ਆਹ ਕੰਮ ਨਹੀਂ ਕਰਨਾ ਇੱਥੇ। ਇਹ ਵੱਡੀਆਂ ਨਾ ਕਬੂਤਰੀਆਂ ਬਾਈ ਥੱਲੇ ਰਹਿ ਰੂ ਕੇ ਗਈਆਂ, ਤਾਂ ਕਰਕੇ ਚੰਬੜਦੀਆਂ ਨਾਲ ਆ ਕੇ ਚਾਰ ਪੰਜ। ਤੇ ਬੱਚੇ ਤਾਂ ਨਹੀਂ ਚੰਬੜਦੇ ਇੱਥੇ। ਇੱਥੇ ਕੋਈ ਕਰ ਦਾਂਗੇ ਨਾ, ਇੱਥੇ ਇੱਧਰਲੀ ਸਾਈਡ ਤੇ ਆਪਾਂ ਜਿੱਦਾਂ ਖੁੱਡਿਆਂ ਦੇ ਇੱਧਰ ਕੋਈ ਕੱਪੜਾ ਜਾਂ ਤਰਪਾਲ ਇੱਥੇ ਲਾ ਦਾਂਗੇ, ਜਿਹੜੇ ਕਬੂਤਰ ਨਾ ਦਿਖਿਆ ਕਰਨ ਇਹਨਾਂ ਨੂੰ। ਜਦੋਂ ਕੋਈ ਮਤਲਬ ਡੱਕਣੇ ਆ ਫੇਰ ਲਾਤੀ, ਜਾਂ ਚਾਦਰ ਲਿਆਵਾਂਗੇ ਥੱਲੇ ਇੱਕ ਡਬਲ ਬੈੱਡ ਦੀ, ਉਹ ਲਾ ਤੇ ਕਿੱਧਰ ਕਬੂਤਰ ਨਾ ਦਿਖਣ ਇਹਨਾਂ ਨੂੰ ਬੋਲਦੇ, ਫੇਰ ਨਹੀਂ ਜਾਂਦੀਆਂ ਨਾਲ ਚੰਬੜਦੀਆਂ। ਉੱਤੋਂ ਤਾਂ ਉਹ ਬੰਦ ਕਰ ਦਿੱਤੀ, ਠੀਕ ਆ। ਉਹ ਧੁੱਪ ਬਹੁਤ ਸੀ ਅੰਦਰ ਪੈਣ ਡਈ ਨਾ, ਹੋਰ ਨਾ ਕੰਮ ਖਰਾਬ ਹੋ ਜਾਵੇ, ਧੁੱਪ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਇੱਦਾਂ ਹੀ ਕੀਤਾ। ਖੁੱਡੇ ਖੱਡੇ ਫੇਰ ਬਾਬੇ ਉਹ ਕਰਨ ਵਾਲੇ ਹੋ ਗਏ ਸਾਫ਼ ਹਨਾ, ਤੇ ਕਰਦੇ ਆ, ਕਿਉਂਕਿ ਉੱਧਰ ਤੁਹਾਡੇ ਸਾਹਮਣੇ ਸਫਾਈ ਕੀਤੀ ਸੀ, ਗੰਦ ਫੇਰ ਪੈ ਗਿਆ। ਇਹ ਤਾਂ ਬਾਈ ਕਬੂਤਰ ਝਾੜੇ ਝੂੜੇ ਪਏ ਆ, ਇਹੀ ਕੰਮ ਹੋਣਾ ਹਨਾ। ਆਹ ਚੈੱਕ ਕਰੋ ਆਪਣੇ ਕਬੂਤਰ ਅੜਾਵੇ, ਤੇ ਇਹਨਾਂ ਨੂੰ ਵੀ ਹੁਣ ਇੱਕ ਦਿਨ ਮਾਦੀਆਂ ਨੂੰ ਧੁੱਪ ਲਵਾ ਦਿਆ ਕਰਾਂਗੇ, ਇੱਕ ਦਿਨ ਇਹਨਾਂ ਨੂੰ, ਫਿਰ ਕਬੂਤਰ ਤੰਦਰੁਸਤ ਰਹਿੰਦੇ ਆ ਨਾ, ਠਾਪੇ ਠੂਪੇ ਲਾਉਂਦੇ ਰਹਿੰਦੇ ਆ, ਤੇ ਬਾਹਰ ਛੱਡ ਦਿਆ ਕਰਾਂਗੇ, ਨਾਲੇ ਨਵਾਇਆ ਕਰਾਂਗੇ ਹੁਣ ਇਹਨਾਂ ਨੂੰ। ਆਪਾਂ ਕਿਹੜਾ ਬਾਜੀ ਛੱਡਨੇ ਕਬੂਤਰ, ਹੁਣ ਅਗਲੇ ਅਗਲੇ ਸਾਲ ਹੀ ਛੱਡਣੇ ਜਾ ਕੇ। ਹੁਣ ਝੜੀ ਜਾਣਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਹੁਣ ਨਵਾਉਣੇ ਆ ਚੰਗੇ ਲਗਾਤਾਰ ਨਾ, ਪੰਜ ਸੱਤ ਦਿਨ ਡੇਲੀ ਨਵਾਇਆ ਕਰਨੇ ਕਬੂਤਰ ਕਬੂਤਰੀਆਂ। ਵੱਡੀਆਂ ਵੀ ਕੱਢ ਦਿਆ ਕਰਨੀਆਂ ਜਾਲ 'ਚ, ਛੋਟੇ ਵੀ ਕੱਢ ਕੁੱਢ ਕੇ ਨਵਾ ਦਿਆ ਕਰਨੇ ਆ। ਤੰਦਰੁਸਤ ਰਹਿੰਦਾ ਕਬੂਤਰ, ਬਿਮਾਰੀ ਤੋਂ ਬਚਿਆ ਰਹਿੰਦਾ ਨਹਾਉਣ ਨਾਲ। ਲਓ ਬਾਬਿਓ, ਇੱਕ ਹੋਰ ਛਤਰੀ ਸੀਤੀ ਹੈ ਨਾ, ਤੇ ਕਈ ਵੀਰ ਕਹਿੰਦੇ ਵੀ ਕੱਪੜਾ ਲਾਉਣ ਦਾ ਵੀ ਤਰੀਕਾ ਦੱਸ ਦਿਓ, ਤੁਸੀਂ ਕਿੱਦਾਂ ਧੋ ਲੈਂਦੇ ਆ। ਬਾਈ ਆਹ ਦੇਖੋ, ਜਿੱਦਾਂ ਆਪਾਂ ਆਹ ਤੋਪੇ ਜਿਹੇ ਲਾ ਲਈਦੇ ਆ, ਠੀਕ ਆ, ਸਿਰਫ ਇੱਦਾਂ ਇੱਕ ਇੱਕ ਛੱਡ ਕੇ ਲਾ ਲਿਆ, ਗੱਭੇ ਲਾਤਾ, ਸੈਂਟਰ 'ਚ ਲਾਤਾ, ਇੱਕ ਇੱਕ ਖੂੰਜਿਆਂ 'ਚ ਲਾਤਾ ਹਨਾ, ਇੱਕ ਇੱਕ ਸੈਂਟਰ 'ਚ ਲਾਤਾ। ਇਹ ਬਾਈ ਜਦੋਂ ਵੀ ਧੋਣੀ ਆ ਬਸ ਇੱਥੋਂ ਕੱਟੋ ਮਾੜਾ ਜਿਹਾ, ਆਹ ਧਾਗਾ ਤੋੜੋ ਤੇ ਲਾ ਕੇ ਧੋ ਲਓ ਹਨਾ। ਜਦੋਂ ਆਪਾਂ ਸਾਰੀ ਸੀਲੀ ਦੀ ਆ ਬਾਈ ਲਾਉਣੀ ਔਖੀ ਹੋ ਜਾਂਦੀ ਉਹ, ਫਿਰ ਇੱਦਾਂ ਹੀ ਲੱਗੀ ਛਤਰੀ ਉਹ ਧੋਣੀ ਪੈਂਦੀ ਹੈ, ਸਾਫ਼ ਹੋ ਗਏ ਠੀਕ ਆ, ਨਹੀਂ ਤਾਂ ਨਾ ਸਹੀ ਹਨਾ। ਇੱਦਾਂ ਇਹ ਲਾ ਕੇ ਆਪਾਂ ਬੁਰਸ਼ ਨਾਲ ਚੰਗੀ ਤਰ੍ਹਾਂ ਧੋ ਸਕਦੇ ਆ। ਬਾਕੀ ਇਹ ਕੱਪੜੇ ਤੇ ਬਿੱਠ ਜੰਮਣੀ ਨਹੀਂ, ਜਿਹੜਾ ਆਪਾਂ ਇਹ ਸਟਨ ਕੇ ਸਟਨ ਕਹਿੰਦੇ ਇਸ ਕੱਪੜੇ ਨੂੰ, ਇੱਦਾਂ ਕੁਛ ਆ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੋਣਾ ਹਨਾ ਬਾਈ, ਪੁੱਛ ਲਿਓ ਆ ਕੇ, ਸਟਨ ਇੱਦਾਂ ਕੁਛ ਨਾਂ ਲੈਂਦੇ ਇਹਦਾ। ਇਹ ਕੱਪੜਾ ਵਧੀਆ ਹੁੰਦਾ ਬਾਈ। ਤੇ ਆਹ ਬੱਚੇ ਬਿਠਾਏ ਆ, ਬੱਚੇ ਤਾਂ ਨਹੀਂ ਹਿੱਲੇ, ਕਬੂਤਰੀਆਂ ਆ ਚੰਬੜੀ ਜਾਂਦੀਆਂ, ਪਰ ਜਿਹੜੇ ਬੱਚੇ ਆ ਉਹ ਐਂ ਟੇਕੇ ਬੈਠੇ ਆ। ਆਹ ਹੁੰਦਾ ਬਾਈ ਜਦੋਂ ਆਪਾਂ ਕੱਚਾ ਕਬੂਤਰ ਕੱਢੀਦਾ ਨਾ, ਦੇਖੋ ਚਰਬੀ ਆ ਜਿਹੜੇ ਦਾ ਮੂੰਹ ਪੱਟਦੇ ਆ ਨਾ, ਇਹ ਉਹੋ ਹੀ ਚੱਕਰ ਹੁੰਦਾ। ਜਿੱਦਾਂ ਹੁਣ ਆਹ ਕਬੂਤਰੀਆਂ ਨੇ ਧੁੱਪ ਦੇਖੀ ਹੋਈ ਬਹੁਤ, ਇਹਨਾਂ ਨੂੰ ਕੋਈ ਚੱਕਰ ਨਹੀਂ। ਆ ਬੱਚੇ ਦੋ ਦੇਖੋ ਤੇ ਬਈ ਉਹ ਵੀ ਕਬੂਤਰੀਆਂ ਛੱਡੀਆਂ ਹੋਈਆਂ ਧੁੱਪੇ ਤੁਰੀ ਤੁਰੀ ਜਾਣ ਹਨਾ, ਤੁਰਦੀਆਂ ਫਿਰਦੀਆਂ ਵਧੀਆ ਰਹਿੰਦੀਆਂ, ਜਾਨਵਰ ਜਲਦੀ ਸਹੀ ਹੁੰਦਾ। ਤੇ ਤਕਰੀਬਨ ਬਾਈ ਪਚਾਨਵੇਂ ਛਿਆਨਵੇਂ ਪਰਸੈਂਟ ਤਾਂ ਸਿੱਧੀਆਂ ਹੋ ਗਈਆਂ ਬਾਈ। ਜਿੱਦਾਂ ਮਾੜੀ ਜੀ ਤੁਹਾਨੂੰ ਪਤਾ ਧੌਣ ਹਲਕੀ ਜੀ ਰੱਖਦਾ ਹੁੰਦਾ ਕਬੂਤਰ ਦੇਖਣ ਲਈ, ਪਰ ਉਹ ਵੀ ਖਤਮ ਹੋਈ ਜਾਂਦੀ। ਕੁਛ ਕਬੂਤਰੀਆਂ 'ਚ ਬਿਲਕੁਲ ਖਤਮ ਹੋ ਗਈ ਆ, ਕੁਛ ਇੱਕ ਦੋ ਦੇ ਵਿੱਚ ਹੈਗੀ ਮਾੜੀ ਜੀ ਹਨਾ। ਜਿਹੜੀਆਂ ਡਿੱਗਦੀਆਂ ਸੀ ਤਾਂ ਧੌਣ ਘੁਮਾਣ ਘਮੂਣ ਵਾਲਾ ਉਹ ਕੰਮ ਬੰਦ ਹੋ ਗਿਆ। ਤੇ ਤਕਰੀਬਨ ਬਾਈ ਆਪਾਂ ਸੌ ਪਰਸੈਂਟ ਹੀ ਕਹਿ ਸਕਦੇ ਵੀ ਸਹੀ ਹੋ ਗਈਆਂ ਇਹ। ਤੇ ਆਹ ਕਣਕ ਥੋੜ੍ਹੀ ਜਿਹੀ ਰਾਤ ਦੀ ਹੋਈ ਸੀਗੀ, ਇਹ ਮੈਂ ਦੁਬਾਰਾ ਧੋਣੀ ਹੁਣ, ਕਿਉਂਕਿ ਗਰ ਫੇਰ ਗਰਮ ਬਹੁਤ ਹੋ ਗਈ ਕਣਕ ਇਹ ਧੁੱਪੇ। ਇਹਨੂੰ ਦੁਬਾਰਾ ਧੋ ਕੇ ਤੇ ਉਦੋਂ ਹੀ ਨਾਲ ਹੀ ਚੱਕ ਲੈਣਾ, ਥੋੜ੍ਹਾ ਕੁ ਚਿਰ ਸੁਕਾਉਣੀ ਹੈ ਨਾ, ਤੇ ਬਾਅਦ ਛਾਵੇਂ ਸੁਕਾਵਾਂਗੇ। ਤੇ ਆਹ ਆਪਣੇ ਬੱਚੇ ਬਈ ਬੈਠੇ ਬੂਠੇ ਆ, ਤੇ ਆਹ ਸ਼ਲਾਂਟਰੂ ਆਪਣੇ ਦੋਨੇ, ਇਹ ਵੀ ਬਹੁਤ ਸੈੱਟ ਹੋ ਗਏ ਨਾ। ਬੱਚਾ ਤਾਂ ਠੀਕ ਆ, ਬੱਚਾ ਤਾਂ ਹੁਣ ਡਾਰੀਆਂ ਲੱਗ ਪਿਆ ਬਈ ਲਾਉਣ, ਜਿਹੜਾ ਮਾੜਾ ਮੋਟਾ ਵੀ ਘੁੰਮ ਕੇ ਡਿੱਗਦਾ ਸੀ ਉਹ ਵੀ ਨਿਕਲ ਗਿਆ ਬਈ। ਠੀਕ ਆ, ਕਬੂਤਰ 'ਚ ਹੈ ਕਬੂਤਰ। ਹੁਣ ਇਹ ਜਿਹੜੀ ਬਿਮਾਰੀ ਬਾਈ ਹੌਲੀ ਹੌਲੀ ਜਾਂਦੀ ਹੈ ਨਾ, ਬੱਚਾ ਇਹ 'ਚੋਂ ਵਿੰਗੇ 'ਚ ਚਲ ਗਿਆ ਸੀ, ਇਹਦੀ ਬਿਮਾਰੀ ਹੋਰ ਪਾਸੇ ਨੂੰ ਚਲ ਗਈ ਹੈ ਨਾ, ਵਿੰਗੇ ਪਾਸੇ ਚਲ ਗਈ ਸੀ, ਇਹ ਤਾਂ ਕਰਕੇ ਸੈੱਟ ਹੋ ਗਿਆ। ਇਹ ਵੀ ਹੋ ਜਾਊਗਾ ਕਬੂਤਰ, ਪਰ ਥੋੜ੍ਹਾ ਟਾਈਮ, ਦੋ ਢਾਈ ਵਜੇ ਦਾ ਟਾਈਮ ਹੋ ਗਿਆ ਤੇ ਹੁਣ ਕੂ- ਆਹ ਡੱਕਦੀ ਹੈ ਅੰਦਰ ਹਨਾ। ਆਪਾਂ ਤਾਂ ਇੱਥੇ ਦਰਵਾਜ਼ਾ ਖੋਲ੍ਹ ਦਈਦਾ, ਅੰਦਰ ਚਲ ਜਾਂਦੇ ਆ ਸਿੱਧੇ ਹੀ। ਤੇ ਉੱਥੇ ਲਾਉਣੀ ਕੱਟ ਕੇ ਜਾਲੀ ਨਾ, ਉਹ ਥੁੜ ਗਈ ਥੋੜ੍ਹੀ ਜਿਹੀ, ਉੱਥੋਂ ਖੁੱਲ੍ਹਾ ਰਹਿ ਜਾਂਦਾ, ਬੱਚਾ ਨਿਕਲ ਸਕਦਾ ਬਾਹਰ। ਜਿੱਦਾਂ ਛੋਟੇ ਛੋਟੇ ਬੱਚੇ ਹੁੰਦੇ ਆ, ਠੀਕ ਆ, ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ ਦੇ ਤੁਸੀਂ ਬਿਠਾ ਸਕਦੇ ਆ ਇਹਦੇ ਉੱਤੇ। ਉਹ ਗਏ ਅੰਦਰ ਬਾਬੇ, ਉਹ ਮੇਰੇ ਤੋਂ ਅੰਦਰੋਂ ਬੂਹਾ ਖੁੱਲ੍ਹਾ ਰਹਿ ਗਿਆ ਤੇ ਕਬੂਤਰਾਂ ਵਾਲਿਆਂ 'ਚ ਵੜ ਗਈਆਂ ਜਾ ਕੇ। ਚਲੋ ਚਲੋ ਖੁੱਡੇ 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 ਖੁੱਡੇ। ਐਦਾਂ ਪੰਦਰਾਂ ਕੁ ਦਿਨਾਂ ਦਾ ਬੱਚਾ, ਵੀਹਾਂ ਦਿਨਾਂ ਦਾ ਤੁਸੀਂ ਹਨਾ ਬਿਠਾਉਣਾ ਸ਼ੁਰੂ ਕਰ ਦਿਓ, ਨਾ ਇੱਥੋਂ ਕਾਂ ਦਾ ਡਰ ਨਾ ਬਿੱਲੀ ਦਾ ਡਰ, ਠੀਕ ਹੈ। ਜਾਲ ਦੇ ਵਿੱਚ ਬਹੁਤ ਸੇਫਟੀ ਹੁੰਦੀ ਆ ਇਹ। ਲਓ ਬਾਬੇ, ਆਹ ਦਾਣੇ ਇਹਨਾਂ ਨੂੰ ਅੱਜ ਮੈਂ ਥੱਲੇ ਹੀ ਪਾਏ, ਉਹ ਟਰੇ ਹਨਾ ਗੰਦੀ ਜਿਹੀ ਕਰਤੀ ਇਹਨਾਂ ਨੇ, ਤੇ ਇਸ ਕਰਕੇ ਮੈਂ ਬਾਹਰ ਹੀ ਪਾਤੇ। ਮੈਂ ਚੱਲ ਇੱਥੇ ਪਾ ਦਿੰਦੇ ਆ ਟਰੇ, ਬਿੱਠਾਂ ਬੁੱਠਾਂ ਜਿਹੀਆਂ ਕਰਤੀਆਂ ਸੀ। ਜਿਹੜੀ ਆ ਰੱਤੀ ਕਬੂਤਰੀ ਆ ਬਾਈ, ਠੀਕ ਆ, ਇਹ ਪਾਣੀ ਪੀ ਜਾਂਦੀ ਸੀ ਸਵੇਰ ਦਾ, ਠੀਕ ਆ। ਤੇ ਇੱਕ ਦੋ ਦਿਨ ਮੈਨੂੰ ਪਹਿਲਾਂ ਵੀ ਲੱਗੀ, ਮੈਂ ਕਿਹਾ ਚੱਲ ਉੱਦਾਂ ਬੱਚੇ ਬੁੱਚੇ ਪਾਲਦੇ ਆ, ਖਰੇ ਜ਼ੋਰ ਲੱਗਾ ਹਨਾ। ਤੇ ਦਾਣੇ ਨੂੰ ਮੂੰਹ ਨਹੀਂ ਸੀ, ਇੱਕ ਪਰਸੈਂਟ ਵੀ ਦਾਣਾ ਨਹੀਂ ਸੀ। ਕੁਛ ਨਹੀਂ ਕੀਤਾ ਬਾਈ, ਪਾਣੀ ਕੱਢ ਕੇ ਵੀਰ ਕੋਲ ਐਸੋ ਪਿਆ, ਮੈਂ ਸਪਰੇਅ ਜੀ ਕਰਤੀ ਹਨਾ। ਮੈਂ ਕਿਹਾ ਜੇ ਉੱਦਾਂ ਦੇ ਕੁਛ ਜਰਾਸੀਮ ਜਿਹੇ ਹੋਊਗੇ ਤਾਂ ਮਰ ਜਾਣਗੇ, ਠੀਕ ਆ। ਤੇ ਇਹਨੂੰ ਸਿਰਫ ਟੈਰਾਮਾਈਸਿਨ ਦੀ ਜਿਹੜਾ ਟੈਰਾ ਟੈਰਾਮਾਈਸਾਈਕਲਿਨ ਕਿਹੜਾ ਟੈਰਾਸਾਈਕਲਿਨ ਕੀ ਯਾਰ ਮੈਨੂੰ ਹੁਣ ਨਾਂ ਹੀ ਭੁੱਲ ਗਿਆ, ਟੈਟਰਾਸਾਈਕਲਿਨ, ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਆਉਂਦਾ ਬਾਈ, ਉਹਦੀ ਇੱਦਾਂ ਇੱਕ ਚੁਟਕੀ ਲੈ ਕੇ ਇਹਦੇ ਮੂੰਹ 'ਚ ਪਾ ਕੇ ਤੇ ਇਹਨੂੰ ਉੱਥੇ ਰੱਖਤਾ ਆਪਾਂ ਧੁੱਪੇ, ਠੀਕ ਆ, ਦੋ ਤਿੰਨ ਘੰਟੇ। ਉਹੀ ਕਬੂਤਰੀ ਬਾਈ ਰੱਜ ਕੇ ਦਾਣਾ ਖਾਣ ਡਈ ਹੁਣ, ਦੇਖ ਲਓ, ਠੀਕ ਆ। ਬਸ ਧਿਆਨ ਰੱਖਿਆ ਕਰੋ ਜੇ ਬੁਖਾਰ ਬਖੂਰ, ਉਹ ਬੁਖਾਰ ਵੀ ਲਾ ਦਿੰਦਾ ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਹੈ ਨਾ, ਐਂਟੀਬਾਇਓਟਿਕ ਹੀ ਆ ਹਨਾ। ਤੇ ਹੁਣ ਦਾਣਾ ਖਾਣ ਡਈ ਨੇ, ਦਾਣਾ ਨਹੀਂ ਤਾਂ ਪੋਟੇ 'ਚ ਇਹਦੇ ਇੱਕ ਵੀ ਹੈ ਨਹੀਂ ਸੀ, ਪਾਣੀ ਨਾਲ ਪੋਟਾ ਭਰਿਆ ਸੀ ਬਸ।
ਉਹ ਬਾਲਟੀ ਜੀ ਬਾਈ ਕੱਢਣੀ ਆ, ਉਹਦਾ ਫਾਇਦਾ ਨਹੀਂ ਕੋਈ। ਕੁੱਜਾ ਹੀ ਲਿਆ ਕੇ ਬਾਹਰ ਵੀ ਇੱਕ ਹੋਰ ਰੱਖਾਂਗੇ, ਇੱਕ ਅੰਦਰ ਆ ਨਾ, ਇੱਕ ਇੱਥੇ ਕੁੱਜਾ ਰੱਖਾਂਗੇ, ਕਿਉਂਕਿ ਇਹ 'ਚੋਂ ਵੀ ਪਾਣੀ ਪੀਂਦੇ ਆ। ਉਹਦਾ ਮੈਂ ਡੇਲੀ ਧੋ ਕੇ ਭਰਦਾ ਇਹ, ਤੇ ਇਹ 'ਚੋਂ ਵੀ ਪਾਣੀ ਪੀਂਦੇ ਆ। ਦੇਖਿਆ, ਇਹ 'ਚੋਂ ਪੀਤਾ ਨਹੀਂ, ਹੁਣ ਅੰਦਰੋਂ ਜਾ ਕੇ ਕੁੱਜੇ 'ਚੋਂ ਪੀਊਗੀ। ਹੋ ਗਈ, ਇਹ 'ਚ ਪਾਉਣ ਵਾਲਾ ਪਾਣੀ ਖਾਲੀ ਆ ਹਨਾ, ਅੰਦਰ ਚਲ ਗਈ, ਹੁਣ ਅੰਦਰੋਂ ਪੀਊਗੀ ਜਾ ਕੇ। ਲਓ ਬਾਬਿਓ, ਕਣਕ ਧੋਈਏ ਹਨਾ। ਆਹ ਕਣਕ 'ਚ ਡਰੰਮੀ ਜੀ ਪਾ ਲਈ ਸੀ ਆਪਾਂ, ਠੀਕ ਆ, ਲਿਆ ਕੇ, ਤੇ ਆਹ ਵਿੱਚ ਉਦੋਂ ਪਾ ਰੱਖੀ ਨਾ ਨਿੰਮ ਨੁੰਮ ਜੀ, ਤੇ ਇਹਦਾ ਤਾਂ ਕੋਈ ਫਾਇਦਾ ਨਹੀਂ ਹੋਇਆ, ਸੁੰਡੀ ਫੇਰ ਪੈ ਗਈ ਸੀ, ਫਿਰ ਬਾਅਦ 'ਚ ਦਵਾਈ ਰੱਖਣੀ ਪਈ ਆਪਾਂ ਨੂੰ ਹਨਾ। ਤੇ ਆਹ ਸੂਈ ਡਿੱਗੀ ਵਿੱਚ ਖਰੇ ਕੈਮਰੇ 'ਚ ਆਈ, ਉਹਦਾ ਪਤਾ ਨਹੀਂ ਸੀ ਲੱਗਾ। ਆਹ ਦੇਖ, ਹੁਣ ਇਹ ਹੱਥ 'ਚ ਮਰੋਣੀ ਸੀ ਮੈਂ ਜਦ ਧੋਣੀ ਸੀ ਕਣਕ। ਤੇ ਆਹ ਪਾਈਏ ਕਣਕ, ਧੋਨੇ ਆ ਇਹਨੂੰ। ਆਹ ਜਿੱਦਾਂ ਹੁੰਦੇ ਨਾ, ਦੇਖੋ ਕੱਖ ਜੇ ਕਿੰਨੇ ਆਹ, ਇਹ ਬਾਈ ਮੂੰਹ ਪਕਾਉਂਦੇ ਆ। ਜਦੋਂ ਆਪਾਂ ਕਹਿੰਦੇ ਨਾ ਮੂੰਹ 'ਚ ਛਾਲੇ ਹੋ ਗਏ ਆ ਕਈ ਕੁਛ, ਆਹ ਵੀ ਰੀਜ਼ਨ ਬਹੁਤ ਵੱਡਾ ਹੁੰਦਾ ਬਾਈ, ਠੀਕ ਆ। ਤਾਂ ਮੈਂ ਥੋੜ੍ਹੀ ਥੋੜ੍ਹੀ ਧੋਨਾ ਚੰਗੀ ਤਰ੍ਹਾਂ, ਸਾਰਾ ਕੁਝ ਗੰਦ ਨਿਕਲ ਕੇ ਐ ਮੋਤੀਆਂ ਵਾਂਗੂ ਐ ਨਿਖਰ ਜਾਂਦੀ ਕਣਕ ਹਨਾ, ਸਾਰਾ ਗੰਦ ਨਿਕਲ ਜਾਂਦਾ ਵਿੱਚੋਂ। ਤੇ ਜਿਹੜੀ ਸਿੱਟੀ ਸੁੱਟੀ ਅਲੱਗ ਦਾਣਾ ਹੁੰਦਾ ਆ, ਤੇ ਉਹ ਬਾਈ ਉਹ ਜਿਹੜੇ ਆਪਾਂ ਜਾਲ ਜਾਲੀ ਦੇ ਉੱਤੇ ਸੁਕਾਉਂਦੇ ਆ, ਉਹ 'ਚੋਂ ਛਾਣ ਲਈਦਾ ਦਾਣਾ, ਐਨ ਸਾਫ ਸੁਥਰਾ ਦਾਣਾ ਹੁੰਦਾ। ਕੋਈ ਵੀ ਐਕਸਟਰਾ ਦਾਣਾ ਵਿੱਚ ਜਿਹੜਾ Kabutar ਤੱਕ ਨਹੀਂ ਪਹੁੰਚਦਾ, ਜੇ ਜਿਹੜਾ ਮਤਲਬ ਨਹੀਂ ਸਹੀ ਹੁੰਦਾ ਹਨਾ। ਆਹ ਕਣਕ ਆ ਬਈ, ਇੰਨੀ ਕੁ ਲੱਗਦੀ ਆ ਆਪਣੀ ਰੋਜ਼ ਦੀ ਹਨਾ, ਅੱਧੀ ਕੁ ਬਾ ਅੱਧੀ ਬਾਲਟੀ ਤੋਂ ਥੋੜ੍ਹੀ ਜਿਹੀ ਘੱਟ ਲੱਗ ਜਾਂਦੀ ਆ। ਇਹਨੂੰ ਹੁਣ ਧੋ ਲੈਂਦੇ ਆ ਤੇ ਫੇਰ ਪਾਉਂਦੇ ਆ ਕਬੂਤਰਾਂ ਨੂੰ। ਜਿੱਦਾਂ ਅੱਧੀ ਅੱਧੇ ਨਾਲੋਂ ਚੌਥਾ ਹਿੱਸਾ ਬਾਲਟੀ ਦਾ ਮਤਲਬ ਇਹ ਲੱਗਦਾ ਆ, ਚੌਥਾ ਹਿੱਸਾ ਹਨਾ ਬਾਲਟੀ ਦਾ, ਤੇ ਵਿੱਚ ਇੱਕ ਇੱਕ ਡੇਢ ਡੂੰਘਾ ਆਪਣਾ ਜਿਹੜਾ ਛੋਲੇ ਛੂਲੇ ਦੋ ਕੁ ਡੂੰਘੇ ਉਹ ਪਾ ਦਈਦੇ ਹਨਾ, ਛੋਲੇ ਦਾਲਾਂ ਦੂਲਾਂ ਮਿਕਸ ਕੀਤੀਆਂ, ਤੇ ਇੰਨਾ ਕੁ ਹਿਸਾਬ ਕਿਤਾਬ ਜਿਹਾ ਆਪਣਾ। ਹੁਣ ਟਿਕ ਗਿਆ ਮਤਲਬ ਹੱਥ ਤੇ, ਜਿੰਨਾ ਕੁ ਪਤਾ ਹੀ ਆ ਹੁਣ ਵੀ ਇੰਨਾ ਕੁ ਦਾਣਾ ਹਰੇਕ ਖੁੱਡੇ 'ਚ ਇੰਨਾ ਪੈਂਦਾ। ਜੇ ਉਦੋਂ ਘੱਟ ਲੱਗੇ ਤਾਂ ਵੀ ਉਹ ਚੱਕਰਾਂ 'ਚ ਪੈ ਜੀਦਾ ਵੀ ਕੋਈ ਪ੍ਰੋਬਲਮ ਤਾਂ ਨਹੀਂ ਜਿਹੜੇ ਅੱਜ ਦਾਣਾ ਘੱਟ ਲੱਗਾ ਹਨਾ, ਡੱਬੇ ਮਿਣੇ ਆ ਉਨਾ ਕੁ ਪਾ ਲਈਦਾ। ਤੇ ਸਭ ਤੋਂ ਬੈਸਟ ਤਰੀਕਾ ਬਾਈ ਇਹੀ ਆ, ਦਾਣਾ ਮਿਣ ਕੇ ਹੀ ਪਾਇਆ ਕਰੋ, ਐਦਾਂ ਦਾਣਾ ਨਾ ਪਾਇਆ ਕਰੋ, ਠੀਕ ਆ। ਇਹਦਾ ਫਾਇਦਾ ਬਹੁਤ ਹੈ ਬਾਈ ਇੱਦਾਂ ਦਾਣਾ ਪਾਉਣ ਦਾ, ਤੁਹਾਨੂੰ ਪਤਾ ਰਹਿੰਦਾ ਵੀ ਅੱਜ ਆਪਾਂ ਦਾਣਾ ਕਿੰਨਾ ਪਾਇਆ ਸੀ ਕਿੰਨਾ ਨਹੀਂ ਹਨਾ, ਤੇ ਕਬੂਤਰਾਂ ਨੇ ਘੱਟ ਖਾਧਾ ਵੱਧ ਖਾਧਾ। ਹੁਣ ਮੈਨੂੰ ਜਿੱਦਾਂ ਪਤਾ ਇਹਦੇ 'ਚ ਇੱਕ ਡੂੰਘਾ ਤੇ ਅੱਧਾ ਕੁੱਤੇ ਲੱਗਦਾ, ਥੋੜ੍ਹਾ ਜਿਹਾ ਚੌਥਾ ਹਿੱਸਾ ਡੂੰਘੇ ਦਾ ਫੇਰ ਉਹੀ ਡੱਬੇ ਦਾ ਜਿਹੜਾ ਤਾਂ ਪਾਈ ਹਨਾ, ਇਹ ਖੁੱਡੇ 'ਚ ਇੰਨਾ ਲੱਗਦਾ। ਜੇ ਤੋਂ ਘੱਟ ਖਾਣ ਤੇ ਮੈਨੂੰ ਤਾਂ ਵੀ ਟੈਨਸ਼ਨ ਪੈ ਜਾਂਦੀ ਆ, ਵੱਧ ਖਾ ਲੈਣ ਕੋਈ ਗੱਲ ਨਹੀਂ, ਵੱਧ ਵੀ ਇੰਨਾ ਨਹੀਂ, ਜ਼ਿਆਦਾ ਵੀ ਨਹੀਂ ਖਾ ਲੈਣ ਕਿ ਇਕੱਲੀ ਦਾਣਾ ਹੀ ਖਾਈ ਜਾਣ। ਉੱਥੋਂ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਬੂਤਰਾਂ 'ਚ ਪ੍ਰੋਬਲਮ ਆਈ ਆ, ਵੀ ਇੰਨਾ ਕੁ ਦਾਣਾ ਆਪਣੇ Kabutar ਖਾਂਦੇ ਤਾਂ ਉਨਾ ਕੁ ਹੀ ਖਾਣ। ਤੇ ਆਹ ਦੇਖ ਲਓ ਬਾਬਿਓ, ਕਬੂਤਰੀਆਂ ਸਾਰੀਆਂ ਵਿੰਗੀਆਂ ਸੀ, ਠੀਕ ਹੈ, ਚੈੱਕ ਕਰ ਲਓ ਯਾਰ ਹੁਣ ਐਨ Kabutar ਸਿੱਧੀਆਂ ਕਬੂਤਰੀਆਂ। ਮਾੜਾ ਮੋਟਾ ਤਾਂ ਕਣ ਵਿੰਗ ਤੁਹਾਨੂੰ ਵੀ ਪਤਾ ਬਾਈ ਰਹਿ ਹੀ ਜਾਂਦਾ ਹਨਾ, ਤੇ ਬਾਕੀ ਫਿਰ ਵੀ ਮੇਰੇ ਹਿਸਾਬ ਨਾਲ ਬਾਈ ਵਧੀਆ ਸੈੱਟ ਹੋ ਗਈਆਂ ਹਨਾ, ਬੱਚੇ ਬੁੱਚੇ ਪਾਲਣ ਜੋਗੀਆਂ ਹੋ ਗਈਆਂ। ਤੇ ਆਹ ਛਲਾਂਡਰੂ ਇੱਥੇ ਦਾਣੇ ਦੂਣੇ ਆਹ ਟਰੇ ਮੈਂ ਪਰਸੋਂ ਭਰੀ ਸੀਗੀ, ਤੇ ਇੰਨੇ ਹੀ ਖਾਦੇ ਬੱਚੇ ਨੇ। ਆ ਕੁਛ ਖਿਲਾਰੇ ਆ, ਕੁਛ ਇਹ ਖਾ ਗਿਆ। ਆਹ ਲਾਟੂ ਜਿਹਾ ਇਹਦਾ ਆਪਣਾ ਕੁਛ ਵੀ ਨਹੀਂ ਖਾਂਦਾ ਹਨਾ, ਇਹਦਾ ਬਸ ਧੌਣ ਜੀ ਮਾਰ ਦਿੰਦਾ। ਹੋ ਜੂ ਸੈੱਟ। ਖੜਨ ਤਾਂ ਲੱਗ ਪਿਆ ਨਾ ਬਾਈ, ਪਹਿਲਾਂ ਤਾਂ ਇਹ ਵੀ ਨਹੀਂ ਖੜਦਾ, ਖੜਨ ਤਾਂ ਲੱਗ ਪਿਆ, ਬਹਿਣ ਲੱਗ ਪਿਆ ਟੇਕੇ, ਨਹੀਂ ਤਾਂ ਧੌਣ ਹੀ ਐ ਕੰਬਦੀ ਰਹਿੰਦੀ ਹੁੰਦੀ ਸੀ ਇਹਦੀ। ਇਹ ਵੀ ਆਜੂ ਲੋਟ ਕਬੂਤਰ ਬਈ, ਮੇਨ ਆ ਇਹ ਆਪਣਾ, ਡੱਬੇ ਦਾ ਪਿਓ ਆ ਇਹ। ਦਾਣੇ ਦੂਣੇ ਧੋਤੇ ਹਨਾ ਚੰਗੀ ਤਰ੍ਹਾਂ, ਤੇ ਆਹ ਸਿੱਟੀ ਸੁੱਟੀ ਜਿਹੀਆਂ ਖਾਂਦੀਆਂ ਰਹਿੰਦੀਆਂ ਇੱਥੇ ਆ ਕੇ। ਮੈਂ ਕੋਈ ਚੱਕਰ ਨਹੀਂ, ਖਾਈ ਜਾਓ ਜੋ ਖਾਣਾ ਤੁਸੀਂ ਹਨਾ, ਜੋ ਵਧੀਆ ਲੱਗਦਾ। ਤੇ ਆਹ ਧੋ ਕੇ ਕਣਕ ਬਾਈ ਪਾਤੀ, ਚੰਗੀ ਤਰ੍ਹਾਂ ਸੁੱਕ ਜੂਗੀ। ਉਸ ਤੋਂ ਬਾਅਦ ਇਹਨੂੰ ਠੰਡੀ ਕਰਾਂਗੇ ਮਾੜੀ ਜੀ, ਪੰਦਰਾਂ ਵੀਹ ਮਿੰਟ ਛਾਵੇਂ ਰੱਖ ਕੇ, ਇੱਦਾਂ ਜਾਲੀ ਜੀ ਛਾਵੇਂ ਰੱਖ ਦਿੰਦਾ ਉਹਨਾਂ ਮੈਂ ਚੱਕ ਕੇ ਹਨਾ, ਤੇ ਉਸ ਤੋਂ ਬਾਅਦ ਫਿਰ ਦਾਣੇ ਪਾ ਦਾਂਗੇ। ਤੇ ਬੱਚੇ ਮੈਂ ਡੱਕਤੇ ਸੀ ਬਾਈ ਅੰਦਰ ਹਨਾ, ਉੱਪਰ ਹੀ ਪਾਤੇ, ਤੇ ਉਹ ਵੀ ਮੈਂ ਥੱਲੇ ਨੂੰ ਤਾਂ ਹੀ ਕੀਤੀ ਹੋਈ ਕਿਉਂਕਿ ਧੁੱਪ ਬਹੁਤ ਸੀ ਅੱਜ, ਟਿਕਵੀਂ ਧੁੱਪ ਸੀ ਹਨਾ। ਤੇ ਸ਼ੌਂਕ ਤੁਹਾਨੂੰ ਇੱਕ ਚੀਜ਼ ਕਰਾਉਂਦੇ ਆ, ਇੱਕ ਮਿੰਟ ਬਾਬੇ, ਮਾੜਾ ਜਿਹਾ ਦਰਵਾਜ਼ਾ ਖੋਲ ਲੈਣ ਦੋ। ਤੇ ਆ ਚੱਕੋ ਇੱਧਰ ਹੀ ਸ਼ੌਂਕ ਤੁਹਾਨੂੰ ਕਰਾਉਣਾ। ਆਹ ਜੋੜੇ ਦੇ ਵੀ ਆਪਣੇ ਬਾਈ ਬੱਚੇ ਕੱਢਤੇ, ਠੀਕ ਆ। ਇਹ ਬੜਲੇ ਵਾਲੀ ਦਾ ਜਿਹੜੀ ਜਿਹੜਾ ਬੜਲੇ ਵਾਲੀ ਦਾ ਦਾਦਾ ਨਾ, ਤੇ ਉਹ ਇਸ ਕਬੂ- ਇਸ ਕਬੂਤਰ ਦਾ ਪੱਠਾ ਬਾਈ। ਇਹਨੇ ਫੇਰ ਬੱਚੇ ਕੱਢੇ ਆ, ਦੂਜੇ ਸਾਲ ਜਾ ਕੇ ਬੱਚੇ ਕੱਢੇ ਬਾਈ ਆਹ ਕਬੂਤਰੀ ਨਾਲ, ਠੀਕ ਆ, ਦੂਜੇ ਸਾਲ। ਤੇ ਇਹ ਇਹਦੀ ਵਾਰੀ ਐਤਕੀ ਆ, ਇਹ ਕੱਢੂਗੀ ਐਤਕੀ ਬੱਚੇ ਹਨਾ। ਹੁਣ ਲਾਊਗੀ ਆਂਡੇ, ਕਿਉਂਕਿ ਕੱਚੇ ਆਂਡੇ ਲਾਉਂਦੀ ਸੀ ਪਿੱਲੇ ਇਹ। ਇਹਦਾ ਇਲਾਜ ਲੂਜ ਕੀਤਾ ਤੇ ਉਹ ਦਵਾਈ ਵੀ ਬਣਾਉਣੀ ਆਪਾਂ, ਉਹ ਛਿੱਲੜਾ ਛੁੱਲੜਾ ਮੈਂ ਇੱਦਾਂ ਹੀ ਪਾ ਛੱਡੀਆਂ ਹਨਾ। ਤੇ ਹਲਦੀ ਬਾਈ ਦੇ ਗਿਆ ਸੀ ਆਪਾਂ ਨੂੰ, ਉਹ ਇੱਕ ਦੋ ਦਿਨ ਦੇ ਵਿੱਚ ਵਿੱਚ ਬਣਾਉਂਦੇ, ਨਾਲੇ ਵੀਡੀਓ ਬਣਾਵਾਂਗੇ ਪ੍ਰੋਪਰ ਵੀ ਕਿੱਦਾਂ ਕਿੱਦਾਂ ਆਂਡਿਆਂ ਤੋਂ ਜਿਹੜੀ ਬੰਦ ਹੋਣ ਕਬੂਤਰੀ ਤੇ ਕਿੱਦਾਂ ਦਵਾਈ ਬਣਾਈ ਦੀ ਹਨਾ। ਬਈ ਆਪਣੀ ਬੜਲੇ ਵਾਲੀ ਤੇ ਉਹ ਜਿਹੜਾ ਇਹਨਾਂ ਕਬੂਤਰ ਲੱਗਾ ਡੱਬੇ ਦਾ ਭਰਾ, ਜਿਹੜਾ ਕਬੂਤਰ ਆਪਣਾ ਹੁਣ ਉਹ ਤੋਂ ਹਿੱਲ ਜੀ ਵਾਲੀ ਬਿਮਾਰੀ ਚੱਲ ਗਿਆ ਨਾ, ਤੇ ਉਹਦਾ ਪੋਤਿਆ ਇਹ ਸਕਾ। ਇਹ ਵੀ ਵਿੰਗਾ ਹੋ ਗਿਆ ਸੀ ਬਾਈ, ਠੀਕ ਆ। ਹੁਣ ਇਹ ਵੀ ਵਿੰਗਾ ਹੋਇਆ ਸੀ, ਆਹ ਕਬੂਤਰੀ ਵੀ ਵਿੰਗੀ ਹੋਈ ਸੀ, ਠੀਕ ਆ। ਤੇ ਡੱਬੇ ਦੀ ਮਾਂ ਵੀ ਵਿੰਗੀ ਹੋਈ ਸੀ, ਉਹ ਸਿੱਧੀ ਹੋ ਗਈ ਬਿਲਕੁਲ, ਠੀਕ ਆ। ਪਿਓ ਰਹਿ ਗਿਆ, ਪਿਓ ਹੋਰ ਬਿਮਾਰੀ ਚ ਚਲ ਗਿਆ ਸੀ ਅਲੱਗ ਚ ਹਨਾ, ਕਿਉਂਕਿ ਉਹਦਾ ਇਲਾਜ ਬਹੁਤ ਘੱਟ ਆ ਬਈ। ਉਹਦੀ ਕੋਈ ਪ੍ਰੋਪਰ ਹਨਾ, ਪ੍ਰੋਪਰ ਕੋਈ ਬਜਮੀ ਕੋਈ ਮੈਡੀਸਨ ਹੈ ਨਹੀਂ, ਜਿੱਦਾਂ ਲਕਵੇ ਦੀ ਤਾਂ ਹੈਗੀ ਬਾਈ ਹਨਾ, ਤਾਕਤ ਤੋਂ ਦਵਾਈਆਂ ਜਾਂ ਕੁਝ ਵੀ ਲਾਓ, ਤੇ ਉਹ ਤੋਂ ਬਾਹਰ ਆ ਗਏ ਸੀ ਹਨਾ। ਆ ਵੀ ਕਬੂਤਰ ਵਿੰਗਾ ਸੀ, ਹੁਣ ਬੱਚੇ ਬੁੱਚੇ ਪਾਲਦਾ ਆਪਣਾ ਵਧੀਆ ਹਨਾ। ਤੇ ਆ ਵੀ ਕਬੂਤਰੀ ਇਦਾਂ ਹੀ ਆ ਬਾਈ, ਆ ਵੀ ਵਿੰਗੀ ਹੋਈ ਸੀ ਹਨਾ। ਤੇ ਦੇਖ ਲਓ ਆਪੀ ਕਿੱਡੀ ਉੱਚੀ ਆ ਕੇ ਬੈਠੀ ਹੋਈ ਆ, ਆਪੇ ਹੀ ਉੱਡਦੀ ਆ, ਆਪੇ ਹੀ ਚੜ੍ਹਦੀ ਆ, ਐਨ ਸੈੱਟ ਆ ਹੁਣ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਚਲੋ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਤੇ ਬਾਕੀ ਤੁਹਾਨੂੰ ਸਾਰਾ ਦਿਖਾ ਹੀ ਦਿੱਤਾ ਹਨਾ, ਕਿੱਦਾਂ ਜਾਲ ਲਾਇਆ, ਕਿੱਦਾਂ ਨਹੀਂ, ਕਿੱਥੋਂ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਜਾਲ ਕਿੱਥੋਂ, ਫਿਰੋਜ਼ਪੁਰ ਸੀਗਾ, ਆਪਾਂ ਮੰਗਾਇਆ ਜਨਾਬ ਬੰਦਿਆਂ ਕੋਲ ਨਾ ਆਨਲਾਈਨ ਹੀ, ਇੰਸਟਾਗ੍ਰਾਮ ਤੇ ਮੈਂ ਨੰਬਰ ਲਿਆ ਸੀ ਉਹਦੇ ਕੋਲ ਜਾਲ ਦਾ ਹੀ। ਉਹ ਵਧੀਆ ਲੱਗੇ ਸੀ, ਉਹਨਾਂ ਦੀ ਫਿਟਿੰਗ ਫੁਟਿੰਗ ਕੀਤੀ, ਠੀਕ ਹੈ। ਮੇਰੇ ਤੋਂ ਹੁਣ ਨੰਬਰ ਤਾਂ ਬਾਈ ਹੈ ਨਹੀਂ ਹਨਾ। ਤੇ ਬਹੁਤ ਟਾਈਮ ਪਹਿਲਾਂ ਬਾਈ, ਮੇਰੇ ਹਿਸਾਬ ਨਾਲ ਦੋ ਕੁ ਸਾਲ ਤਾਂ ਹੋਈ ਗਏ ਇਹਨੂੰ ਮੰਗਾਏ ਨੂੰ ਹਨਾ। ਦੋ ਸਾਲ ਬਹੁਤ ਵੀ ਨਹੀਂ ਜ਼ਿਆਦਾ ਕਹਦੇ, ਦੋ ਕੁ ਸਾਲ ਦੋ ਸੀਜ਼ਨ ਲਾ ਲਏ ਨਾ ਆਪਾਂ। ਆ ਦੂਜਾ ਦੂਜਾ ਕਿ ਤੀਜਾ ਸੀਜ਼ਨ ਹੈ ਇਹਦੇ ਨਾਲ ਆਪਣਾ। ਤੇ ਸਾਂਭ ਸੰਭਾਲ ਕੇ ਰੱਖਿਆ ਵੀ ਜਿੱਦਾਂ ਵਧੀਆ ਤਰੀਕੇ ਨਾਲ ਲਾਈਦਾ, ਪਾੜਦਾ ਪੂੜਦਾ ਨਹੀਂ ਹੈਗਾ। ਜੇ ਇਹਨੂੰ ਲੱਗਾ ਹੀ ਰਹਿੰਦੀ ਹੈ ਤੇ ਬਾਈ ਪਾਟ ਹੀ ਜਾਣਾ ਹਨਾ, ਕੋਈ ਵੀ ਚੀਜ਼ ਆ ਮਨਿਆਦ ਹੁੰਦੀ ਆ। ਬਾਕੀ ਇਹ ਧੁੱਪ ਨਾਲ ਹੀ ਖਰਾਬ ਹੋ ਜਾਂਦਾ ਬਾਈ, ਠੀਕ ਹੈ। ਜਿੱਦਾਂ ਰੱਸੀ ਰੁੱਸੀ ਗਲ ਗਈ ਸੀ ਇਹਦੀ। ਇਹ ਬਾਈ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸੌ ਦਾ ਸੀਗਾ। ਇਹ ਹੈਗਾ ਬਾਈ ਪੰਦਰਾਂ ਬਾਈ ਪੰਦਰਾਂ ਦਾ, ਠੀਕ ਆ, ਪੰਦਰਾਂ ਬਾਈ ਪੰਦਰਾਂ ਦਾ ਆ। ਤੇ ਇਹ ਪੰਦਰਾਂ ਕੁ ਸੌ ਦਾ ਲਿਆਂਦਾ ਸੀ ਬਾਈ, ਪੰਦਰਾਂ ਕੁ ਸੋਲਾਂ ਸੌ ਦਾ ਉਹਨੇ ਭੇਜਿਆ ਸੀ। ਇੱਕ ਦੋ ਚੀਜ਼ਾਂ ਹੋਰ ਮੰਗਾਈਆਂ ਸੀ ਹਨਾ, ਰੰਗ ਰੁੰਗ ਜੇ ਉਦੋਂ, ਤੇ ਉਹ ਤਾਂ ਬੇਕਾਰ ਹੀ ਨਿਕਲੇ ਸੀਗੇ। ਆਹ ਸਹੀ ਸੀਗੀ, ਮਤਲਬ ਜਾਲ ਜੂਲ ਵਧੀਆ ਨਿਕਲ ਗਿਆ, ਠੀਕ ਆ। ਰੰਗ ਬਲੈਕ ਮੰਗਾਇਆ ਸੀ, ਉਹ ਨੀਲਾ ਨਿਕਲਿਆ, ਠੀਕ ਆ। ਇੱਦਾਂ ਹੀ ਆ ਬਾਕੀ, ਚਲੋ ਕੋਈ ਚੱਕਰ ਨਹੀਂ ਹੈਗਾ, ਸਾਰਾ ਕੁਝ ਵਧੀਆ ਹੀ ਹੁੰਦਾ ਹਨਾ। ਤੇ ਇੱਕ ਬਾਈ ਦਾ ਕਮੈਂਟ ਸੀ ਬਾਈ, ਕਈ ਬਾਈਆਂ ਦੇ ਕਮੈਂਟ ਸੀ ਹਨਾ ਕਿ ਬਾਈ ਯਾਰ ਦੂਜਾ Kabutar ਹਲਕੇ ਹੋਈ ਜਾਂਦੇ ਆ ਜਾਂ ਕਿੱਦਾਂ। ਬਾਈ ਮੈਂ ਪਹਿਲਾਂ ਵੀ ਦੱਸਿਆ, ਦਿਨਾਂ ਦੇ ਵਿੱਚ Kabutar ਪਾਣੀ ਵਾਲੀਆਂ ਬਿੱਠਾਂ ਬਹੁਤ ਮਾਰਦੇ ਆ, ਬੁਖਾਰ ਬਖੂਰ ਹੋ ਜਾਂਦਾ ਦਿਨਾਂ 'ਚ, ਰੁੱਤ ਬਦਲਦੀ ਪਈ ਆ ਨਾ ਹੁਣ, ਧਿਆਨ ਰੱਖਿਆ ਕਰੋ, ਠੀਕ ਆ। ਹੁਣ ਇੱਕ ਬਾਈ ਦਾ ਹੋਰ ਕਮੈਂਟ ਸੀ ਇਹ ਇਸੇ ਰਿਲੇਟਡ ਵੀ ਬਾਈ ਪਾਣੀ ਪੀ ਜਾਂਦੇ ਹਨਾ ਤੇ ਚੁ ਚੁੰਝਾਂ ਮਰੀ ਜਾਂਦੇ ਮਿੱਟੀ ਨੂੰ ਜਾਂ ਕਿੱਦਾਂ। ਬਾਈ ਉਹੀ ਮੈਂ ਅੱਗੇ ਤੁਹਾਨੂੰ ਕਬੂਤਰੀ ਦਿਖਾਈ ਰੱਤੀ ਹਨਾ, ਕੱਖ ਨਹੀਂ ਕੀਤਾ ਬਾਈ, ਸੁਸਤ ਬੈਠੀ ਸੀ, ਇਕੱਲਾ ਪਾਣੀ ਪੀ ਜਾਂਦੀ ਸੀ ਕੁੱਜੇ ਕੋਲੋਂ। ਸਿਰਫ ਫੜ ਕੇ ਉਹਨੂੰ ਬਾਈ ਦੋ ਢਾਈ ਘੰਟੇ ਦੀ ਧੁੱਪ ਲਵਾਈ, ਵੀਰ ਕੋਲ ਐਸ ਦਾ ਉਹ ਘੁਲਿਆ ਹੀ ਪਿਆ ਸੀ, ਉਹੀ ਮੈਂ ਸਪਰੇਅ ਜੀ ਕਰਤੀ। ਮੈਂ ਕਿਹਾ ਜੇ ਉੱਦਾਂ ਦੇ ਕੋਈ ਜਰਾਸੀਮ ਹੋਊਗੇ ਤਾਂ ਮਰ ਜੂਗੇ ਹਨਾ। ਤੇ ਉਹਨੂੰ ਬਾਈ ਇੱਕ ਚੁਟਕੀ ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਆਉਂਦਾ, ਬਸ ਉਹ ਇੱਕ ਚੁਟਕੀ ਇੱਦਾਂ ਭਰੀ ਤੇ ਉਹਦੇ ਮੂੰਹ 'ਚ ਸਿੱਟ ਕੇ ਤੇ ਬਾਈ ਪਾਤੀ ਆਪਾਂ ਧੁੱਪੇ। ਉਹੀ ਕਬੂਤਰੀ ਬਾਈ ਰਜਮਾ ਤੁਸੀਂ ਦੇਖ ਲਿਆ ਦਾਣਾ ਖਾਂਦਾ, ਹੁਣ ਵੀ ਦਾਣੇ ਨੂੰ ਹੀ ਮੂੰਹ ਮਾਰਦੀ ਵੀ ਦਾਣੇ ਖਾਣ ਡਈ ਹੁਣ ਵੀ, ਠੀਕ ਆ। ਜੇ ਉਹਨੂੰ ਮੈਂ ਨਾ ਦੇ ਤਾਂ ਉਹ ਪ੍ਰੋਬਲਮ ਵੱਧ ਜਾਣੀ ਸੀ ਬਾਈ, ਵੱਧ ਕੇ ਇਹਨੇ ਜਾਂ ਮਰ ਜਾਣਾ ਸੀ ਵਿਚਾਰੀ ਨੇ ਪੋਟਾ ਜਾਮ ਹੋ ਕੇ, ਜਾਂ ਵਿੰਗੀ ਟੇਢੀ ਹੋ ਜਾਣੀ ਸੀ ਹਨਾ। ਬਾਕੀ ਬਾਈ ਆਹ ਦਿਨਾਂ ਦੇ ਵਿੱਚ ਨਾ ਜੇ ਤੁਹਾਨੂੰ ਲੱਗਦਾ ਯਾਰ ਜਿੱਦਾਂ ਹੁਣ ਆਹ ਪ੍ਰੋਬਲਮ ਚੱਲਦੀ ਆ, ਪੋਟੇ ਪੂਟੇ ਜਾਮ ਹੋਏ ਦੇ, ਜਿੱਦਾਂ ਮਤਲਬ ਤੁਸੀਂ ਇੱਕ ਇੱਕ ਉਂਗਲ ਜਿੱਡੀ ਨਾ ਏਡੀ ਤੁਸੀਂ ਪੈਪ ਵਾਲੀ ਜਿਹੜੀ ਦਾਲਚੀਨੀ ਆਉਂਦੀ ਉਹ ਲੈਣੀ ਆ, ਠੀਕ ਆ। ਤੇ ਚਮਚੇ ਦਾ ਚੌਥਾ ਹਿੱਸਾ, ਚਮਚੇ ਜਿਹੜਾ ਛੋਟਾ ਟੇਬਲ ਸਪੂਨ ਹੁੰਦਾ ਨਾ ਆਪਣਾ, ਜਿੰਨਾ ਆਪਾਂ ਸਬਜ਼ੀ ਸੁਬਜ਼ੀ ਖਾਂਦੇ ਹਾਂ ਛੋਟਾ ਜਿਹੜਾ ਹੁੰਦਾ ਆ, ਉਹਦਾ ਬਾਈ ਚੌਥਾ ਹਿੱਸਾ ਲੈਣਾ ਅਜਵੈਣ ਦਾ, ਠੀਕ ਆ। ਤੇ ਚੌਥਾ ਹਿੱਸਾ ਲੈਣਾ ਬਾਈ ਸੌਂਫ ਦਾ। ਇਹ ਚਾਰਾਂ ਤਿੰਨਾਂ ਚੀਜ਼ਾਂ ਨੂੰ ਬਾਈ ਚੰਗੀ ਤਰ੍ਹਾਂ ਉਬਾਲ ਲਓ ਇੱਕ ਲੀਟਰ ਪਾਣੀ 'ਚ। ਜਦੋਂ ਅੱਧਾ ਲੀਟਰ ਪਾਣੀ ਰਹਿ ਗਿਆ, ਠੀਕ ਆ, ਉਹਦਾ ਬਾਈ ਤੁਸੀਂ ਪੰਜ ਪੰਜ ਸੀਸੀ ਇਹ ਤੇ ਪੰਜ ਪੰਜ ਸਾਦਾ ਲੈ ਕੇ ਦਸ ਦਸ ਸੀਸੀ ਠੰਡਾ ਕਰਕੇ ਛਾਣ ਕੇ ਚੰਗੀ ਤਰ੍ਹਾਂ ਪਾਣੀ ਤੇ ਉਹ ਤੁਸੀਂ ਦੇ ਦਿਓ, ਠੀਕ ਆ। ਚਾਹੇ ਖਾਲੀ ਪੇਟ ਦੇ ਦਿਓ, ਚਾਹੇ ਦਾਣੇ ਦੇ ਉੱਤੋਂ ਦੀ ਦੇ ਦਿਓ, ਉਹ ਵਧੀਆ ਹੁੰਦਾ। ਉਹਦੇ ਨਾਲ ਬਾਈ ਪੋਟੇ ਨਹੀਂ ਜਾਮ ਹੁੰਦੇ, ਠੀਕ ਆ। ਤੇ ਜੇ ਤੁਹਾਨੂੰ ਲੱਗਦਾ ਯਾਰ ਪੋਟਾ ਪੂਟਾ ਜਾਮ, ਤਾਂ ਬਾਈ ਇਹੀ ਪਾਣੀ ਦਿਆ ਕਰੋ, ਇਹਦੇ ਨਾਲ ਐ ਪੋਟੇ ਜਾਮ ਖੁੱਲ ਜਾਂਦੇ ਚੰਗੀ ਤਰ੍ਹਾਂ। ਇਹਦੇ ਵਿੱਚ ਹੀ ਬਾਈ ਜਿੱਦਾਂ ਮਾਰਚ ਮਹੀਨਾ ਨਹੀਂ ਆਇਆ, ਮਾਰਚ ਮਹੀਨਾ, ਅਪ੍ਰੈਲ, ਇਹਦੇ ਵਿੱਚ ਹੀ ਬਾਈ ਤੁਸੀਂ ਇਹੀ ਤਿੰਨ ਚੀਜ਼ਾਂ ਦੇ ਵਿੱਚ ਨਾ ਜਿੱਦਾਂ ਦੋ ਚੁਟਕੀਆਂ ਤੁਸੀਂ ਮੇਥੇ ਦੀਆਂ ਐਡ ਕਰ ਲਓ, ਠੀਕ ਆ, ਚਾਰ ਤੋਂ ਪੰਜ ਬਦਾਮ ਐਡ ਕਰ ਲਓ, ਛੋਟੀ ਇਲਾਚੀ ਦੇ ਦੋ ਕੁ ਇਲਾਚੀਆਂ ਛੋਟੀਆਂ ਤੇ ਇੱਕ ਵੱਡੀ, ਬਸ ਆਹ ਚੀਜ਼ਾਂ ਚੇਤੇ ਕਰ ਲਓ। ਇਹਨੂੰ ਉਬਾਲ ਲਓ ਇੱਕ ਲੀਟਰ 'ਚ, ਜਦੋਂ ਅੱਧਾ ਲੀਟਰ ਰਹਿ ਗਿਆ, ਜਦੋਂ Kabutar ਉੱਡ ਕੇ ਆਉਂਦਾ ਉਹਨੂੰ ਪੰਜ ਸੀਸੀ ਦਿਓ ਸਿੱਧਾ ਇੱਦਾਂ ਪਾਣੀ ਉਹ ਛਾਨਿਆ ਹੋਇਆ ਠੰਡਾ ਹੋਇਆ ਨਾ, ਪੰਜ ਸੀਸੀ ਦੇ ਕੇ ਬਾਈ ਅੱਧੇ ਘੰਟੇ ਦੀ ਧੁੱਪ ਲਵਾਓ ਜਦੋਂ Kabutar ਉੱਡ ਕੇ ਆ ਜਾਓ, ਨਵਾਂ ਸ਼ੁਰੂ ਕੀਤਾ ਨਵਾਂ ਹਨਾ। ਦੂਜੇ ਦਿਨ ਜੇ ਤੁਹਾਡਾ ਬਾਈ ਉਹੀ Kabutar, ਬਦਾਮ ਜਿਹੜੇ ਦੱਸੇ ਬਾਈ ਪੰਜ ਬਦਾਮ ਪਾਉਣੇ ਆ ਵਿੱਚ, ਇੰਨੇ ਮਟੀਰੀਅਲ 'ਚ ਪੰਜ ਬਦਾਮ ਪਾਉਣੇ ਆ।
ਤੇ ਮੈਂ ਕਿਹਾ ਬਾਈ ਜੇ ਤੁਹਾਡਾ ਉਹੀ Kabutar ਦੂਜੇ ਦਿਨ ਜੇ ਤਿੰਨ ਘੰਟੇ ਲਾ ਗਿਆ ਨਾ ਬਾਈ, ਜੇ ਛੇ ਘੰਟੇ ਨਾਲ ਲਾਊਗਾ ਤਾਂ ਗੱਲ ਕਰਿਓ। ਤਿੰਨ ਕੁ ਦਿਨ ਇੱਦਾਂ ਕਰ ਦਿਓ, ਫੁੱਲ ਉਡਾਰ ਖੁੱਲ ਜਾਂਦਾ ਬਾਈ ਆ ਪਾਣੀ ਨਾਲ, ਸਿਰਾ ਪਾਣੀ ਹੈ ਵੀ ਬਾਈ, ਹਾਜ਼ਮੇ ਵਾਲਾ ਪਾਣੀ ਆ, ਠੀਕ ਆ। ਇਹ ਬਾਜ਼ੀਆਂ 'ਚ ਵੀ ਲੱਗ ਜਾਂਦਾ ਬਾਈ, ਹਾਜ਼ਮੇ ਹਾਜ਼ਮੇ ਤੋਂ ਵਰਤੀਦਾ। ਜੇ Kabutar ਦਾਣਾ ਦੂਣਾ ਨਾ ਖਿੱਚੇ ਤੇ ਉਹ 'ਚ ਵੀ ਆਪਾਂ ਲਾ ਸਕਦੇ ਹਾਂ, ਠੀਕ ਆ। ਹੋਰ ਵੀ ਕਈ ਚੀਜ਼ਾਂ ਬਈ ਲੱਗ ਜਾਂਦੀਆਂ, ਇੱਦਾਂ ਬਾਰਾਂ ਸਿੰਘਾਂ ਇੱਧਰ ਕਈ ਚੀਜ਼ਾਂ ਲੱਗ ਜਾਂਦੀਆਂ, ਉਹ ਆਪਾਂ ਰੂਟੀਨ 'ਚ ਦੱਸਾਂਗੇ ਉਸ ਮੌਕੇ 'ਤੇ ਆ ਕੇ, ਠੀਕ ਆ। ਪਰ ਫਿਲਹਾਲ ਤੁਹਾਨੂੰ ਇਹ ਦੱਸਦਾ, ਆਹ ਦਿਨਾਂ 'ਚ ਜੇ ਆਪਾਂ ਘਰ ਦੀਆਂ ਬਾਜ਼ੀਆਂ ਲਾਉਂਦੇ ਨਾ ਬਾਈ, ਜਿਹੜਾ ਮੈਂ ਪਾਣੀ ਹੁਣ ਦੱਸਿਆ ਤੁਹਾਨੂੰ ਚਾਰ ਪੰਜ ਚੀਜ਼ਾਂ ਦਾ, ਜਿੱਦਾਂ ਮੇਥੇ, ਅਜਵੈਣ, ਠੀਕ ਆ, ਚਮਚੇ ਦਾ ਚੌਥਾ ਚੌਥਾ ਹਿੱਸਾ ਹੀ ਲੈਣਾ ਸਾਰਾ ਕੁਛ, ਠੀਕ ਆ। ਮੇਥੇ, ਅਜਵੈਣ ਅਤੇ ਛੋਟੀ ਇਲਾਚੀ, ਠੀਕ ਆ, ਦਾਲਚੀਨੀ ਉਂਗਲ ਬਰਾਬਰ ਐਡਾ ਕੁ ਹੈ ਨਾ, ਅਤੇ ਪੰਜ ਕੁ ਬਦਾਮ, ਬਸ ਆਹੀ ਚੀਜ਼ਾਂ ਬਾਈ। ਸੌਂਫ ਪਾ ਲਿਓ, ਠੀਕ ਆ, ਚਮਚੇ ਦਾ ਚੌਥਾ ਚੌਥਾ ਹਿੱਸਾ ਹੀ, ਇਹਨੂੰ ਉਬਾਲ ਲਿਓ, ਠੀਕ ਆ। ਅਤੇ ਉਬਾਲ ਕੇ ਬਾਈ ਇੱਦਾਂ ਬਸ ਆਹ ਦਿਨਾਂ ਦੇ ਵਿੱਚ ਤੁਸੀਂ ਕਬੂਤਰਾਂ ਨੂੰ ਲਾ ਦਿਓ, ਠੀਕ ਆ, ਧੁੱਪੇ ਪਾ ਦਿਓ। ਜਿੱਦਾਂ ਖਾਲੀ Kabutar ਆਪਣਾ ਦੂਜਾ ਨਾ ਭੁੱਖੇ ਪੇਟ ਆ Kabutar, ਠੀਕ ਆ, ਉਹਨੂੰ ਪੰਜ ਸੀਸੀ ਦੇ ਕੇ, ਪੰਜ ਸੀਸੀ ਸਾਦਾ ਪਾਣੀ ਦੇ ਕੇ ਧੁੱਪੇ ਪਾ ਦਿਓ, ਠੀਕ ਆ। ਦੂਜੇ ਦਿਨ ਬਾਈ Kabutar ਉਡਾਇਓ, ਦੇਖਿਓ ਸਵਾਦ ਲਿਆਉਂਦਾ, ਠੀਕ ਆ। ਟਾਂਗੀ ਭੜਕਾਉਂਦਿਆਂ ਵੀ ਨਹੀਂ Kabutar ਬੈਠੂ, ਆਪਦਾ ਜ਼ੋਰ ਲਾ ਕੇ ਬੈਠੂਗਾ ਫੁੱਲ। ਉਹਨਾਂ ਬਾਈ ਇਹ ਹੁੰਦੀਆਂ ਜਿਹੜੀਆਂ ਕਸਾਂ ਕੁਸਾਂ ਨਵੇਂ Kabutar ਦੇ, ਜਿੱਦਾਂ ਖੱਲੀਆਂ ਖੁੱਲੀਆਂ ਨਹੀਂ ਪੈਂਦੀਆਂ, ਉਹ ਗਰਮੈਸ਼ ਨਾਲ ਬਾਈ ਉੱਤਰ ਜਾਂਦੀਆਂ ਆ, ਠੀਕ ਆ, ਸੈੱਟ ਹੋ ਜਾਂਦੀਆਂ ਆ। ਤੇ ਗੱਲ ਆਪਾਂ ਹੋਰ ਪਾਸੇ ਨੂੰ ਲੈ ਗਏ ਹਨਾ ਤੁਰਦੀ ਤੁਰਦੀ। ਤੇ ਅੱਜ ਇਹ ਬਾਈ ਜੇ ਪਾਣੀ ਪੂਣੀ ਬਾਹਲਾ ਪੀਂਦੇ, ਜਿੱਦਾਂ ਤੁਹਾਨੂੰ ਦੱਸਿਆ ਮੈਂ, ਇੱਦਾਂ ਹੀ ਕਰ ਲਿਓ, ਪਾਵਰ ਜੈਲ ਦੀਆਂ ਦੋ ਚਾਰ ਬੂੰਦਾਂ ਦੇ ਲਿਓ ਤੇ ਸੈੱਟ ਹੋ ਜਾਣੇ ਆ, ਠੀਕ ਆ। ਤੇ ਹੋਰ ਵੀ ਕਈ ਬਾਈਆਂ ਦੇ ਕਮੈਂਟ ਆਉਂਦੇ ਨਾ, ਬਹੁਤ ਘੈਂਟ ਘੈਂਟ ਆਉਂਦੇ ਆ। ਕਈ ਬਾਈ ਕਹਿੰਦੇ ਵੀ ਯਾਰ ਕਈਆਂ ਨੂੰ Kabutar ਦਿੱਤੇ ਸੀ, ਠੀਕ ਆ, ਪਰ ਦੱਸਿਆ ਕਿਸੇ ਨੇ ਕੋਈ ਨਹੀਂ। ਬਾਈ ਜਿਹੜਾ ਬੰਦਾ ਤੁਹਾਡੇ ਕੋਲ Kabutar ਮੰਗਣ ਆ ਗਿਆ ਨਾ, ਠੀਕ ਆ, ਇੱਕ ਗੱਲ ਸੁਣ ਕੇ ਦੱਸਿਓ, ਤੁਹਾਨੂੰ ਗੇਮ ਨਹੀਂ ਕਦੀ ਦੱਸੂਗਾ, ਉਹ ਤੁਹਾਡੇ ਲਾਲਚ ਨੂੰ ਹੀ ਆਊਗਾ। ਜਿਹੜੇ ਬੰਦੇ ਨੇ ਤੁਹਾਡੇ ਕੋਲ ਜਾਨਵਰ ਮੰਗ ਲਿਆ ਆਪਦੇ ਮੂੰਹੋਂ, ਤੁਸੀਂ ਪਿਆਰ ਨਾਲ ਦੇ ਦਿਓ, ਲੱਖ ਅਗਲਾ ਨਾ ਨੂੰ ਕਰਕੇ ਲੈ ਜੇ ਜਾਂ ਲੈ ਜੇ, ਉਹ ਵੱਖਰੀ ਗੱਲ ਆ। ਜੇ ਆਪ ਆ ਕੇ ਮੰਗ ਲਿਆ ਨਾ ਬਾਈ ਮੈਨੂੰ ਆਹ Kabutar ਜਾਂ ਚਾਹੀਦਾ, ਤੁਸੀਂ ਕਹਿੰਦੇ ਵੀ ਚੰਗਾ ਵੀ ਆਪਾਂ ਉਸਤਾਦ ਵੀ ਪਾਉਣਾ ਜਾਂ ਕੋਈ ਵੀ ਬੰਦਾ ਹਨਾ, ਜਿਹੜੇ ਬੰਦੇ ਨੇ ਬਾਈ Kabutar ਮੰਗ ਲਿਆ, ਸਮਝ ਲਓ ਉਹ ਬੰਦਾ ਬਾਈ ਤੁਹਾਡੇ ਕੋਲ ਫਾਇਦੇ ਲਈ ਆਉਂਦਾ, ਔਰ ਕੋਈ ਤੁਹਾਨੂੰ ਦੇਣ ਨੂੰ ਨਹੀਂ ਆਊਗਾ, ਕੋਈ ਵੀ ਬੰਦਾ ਕੋਈ ਗੁਣ ਦੇਣ ਨੂੰ ਜਾਂ ਕੁਛ ਵੀ ਨਾ, ਉਹ ਫਾਇਦੇ ਨੂੰ ਹੀ ਆਊਗਾ ਆਪਣੇ ਨੂੰ ਬਸ, ਠੀਕ ਆ। ਬਾਕੀ ਬਾਈ ਬੰਦਾ ਪਰਖ ਕੇ Kabutar ਦਿਆ ਕਰੋ, ਐਦਾਂ ਵੀ ਨਹੀਂ ਦੇਣ ਦਾ ਫਾਇਦਾ ਹਨਾ ਕਈ, ਕਿਉਂਕਿ ਫ੍ਰੀ ਦੀ ਚੀਜ਼ ਨੂੰ ਕੋਈ ਕਦਰ ਨਹੀਂ ਕਰਦਾ ਹੁੰਦਾ ਬਾਈ, ਜਿੰਨੀ ਮਰਜ਼ੀ ਚੰਗੀ ਦੇ ਲਓ। ਮੈਂ ਸਾਰੇ ਨਹੀਂ ਕਹਿੰਦਾ ਵੀ ਪੰਜਾਹ ਤੋਂ ਸੱਠ ਪਰਸੈਂਟ ਬੰਦੇ ਇੱਦਾਂ ਦੇ ਬੈਠੇ ਆ ਜਿਹੜੇ ਕਦਰ ਨਹੀਂ ਕਰਦੇ ਬਾਈ ਫ੍ਰੀ ਦੀ ਚੀਜ਼ ਦੀ, ਠੀਕ ਆ। ਤੇ ਹੋਰ ਵੀ ਬਾਈ ਕਈ ਬਾਈਆਂ ਦੇ ਕਮੈਂਟ ਸੀ ਹਨਾ, ਤੇ ਬਾਕੀ ਅਗਲੀ ਵੀਡੀਓ 'ਚ ਬਾਈ ਜਵਾਬ ਦੇਵਾਂਗੇ, ਵੀਡੀਓ ਵੱਡੀ ਹੋ ਜਾਣੀ ਆ ਤੇ ਫਿਰ ਬਾਅਦ 'ਚੋਂ ਅਪਲੋਡ ਦਾ ਬਾਈ ਟਾਈਮ ਲੰਘ ਜਾਂਦਾ, ਫਿਰ ਅਪਲੋਡਿੰਗ ਬਹੁਤ ਟਾਈਮ ਲੈ ਜਾਂਦੀ ਹੈ ਨਾ ਹੁੰਦੀ ਹੁੰਦੀ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿੰਟੋ ਮਿੰਟੀ ਬਾਈ ਤੀਹ ਹਜ਼ਾਰ ਤੱਕ ਕਰੀਏ ਆਪਾਂ ਸਬਸਕ੍ਰਾਈਬਰ, ਉੱਥੇ ਕੁ ਰੁਕੇ ਪਏ ਆਪਣੇ, ਇਹਨਾਂ ਨੂੰ ਵਧਾਈਏ, ਥੋੜ੍ਹਾ ਜਿਹਾ ਕੰਮ ਚੱਕੀਏ ਆਪਾਂ ਹਨਾ। ਬਾਕੀ ਆਉਣ ਵਾਲੀਆਂ ਵੀਡੀਓ ਬਾਈ ਕਿ ਹੁਣ ਸ਼ੁਰੂ ਕਰ ਦੇਣੀਆਂ ਬਾਈ, ਇੰਟਰਵਿਊ ਕਰਨੀਆਂ ਵੀ ਸ਼ੁਰੂ ਕਰ ਦੇਣੀਆਂ, ਤੇ ਆਪਾਂ ਜੋ ਵੀ ਲੱਲਾ ਭੱਬਾ Kabutar ਕਬਾਤਰ ਹੁਣ ਬੱਚੇ ਉਡਾਉਣੇ ਆ, ਜਿੱਦਾਂ ਲਾਉਣੇ ਛਤਰੀਆਂ ਤੇ, ਆਹ ਦਿਨਾਂ ਦੇ ਵਿੱਚ ਕਿੱਦਾਂ ਤਿਆਰ ਕਰਕੇ ਬੱਚੇ ਆਪਾਂ ਰੋਕਣੇ ਬਾਜ਼ੀਆਂ ਵਾਸਤੇ, ਇੱਕ ਦੋ ਦਸ ਭਰ ਲਈ ਰੋਕ ਦੇਣੇ ਆ ਹਨਾ, ਉਹ ਵੀ ਦੱਸੂਗਾ ਕੀ ਕੀ ਕਰਕੇ ਕਿੱਦਾਂ ਕਿੰਨੇ ਉਡਾਉਣੇ ਆ, ਕਿੰਨੇ ਵਜੇ ਤੱਕ ਉੱਡਣ Kabutar ਫੇਰ ਰੋਕਣਾ।
A to Z ਅਗਲੀਆਂ ਵੀਡੀਓ 'ਚ ਮਿਲੂਗਾ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ।